ਪੰਜਾਬ ਦੇ ਵਿੱਚ ਸਿਆਸੀ ਸਮੀਕਰਨ ਜਿਹੜੇ ਆ ਉਹ ਬੜੀ ਤੇਜ਼ੀ ਦੇ ਨਾਲ ਬਦਲ ਰਹੇ ਆ। ਟਿਕਟਾਂ ਜਿਹੜੀਆਂ ਉਹ ਫਸ ਗਈਆਂ ਨੇ, ਕਾਂਗਰਸ ਦੀਆਂ ਟਿਕਟਾਂ। ਕੱਲ ਲਿਸਟ ਜਿਹੜੀ ਆ ਉਹ ਅਨਾਉਂਸ ਹੋਣੀ ਸੀ ਕਾਂਗਰਸ ਦੇ ਉਮੀਦਵਾਰਾਂ ਦੀ ਔਰ ਤਕਰੀਬਨ ਤਕਰੀਬਨ ਸੰਭਾਵਿਤ ਨਾਮ ਜਿਹੜੇ ਅਸੀਂ ਦੱਸੇ, ਪਰ ਉਹ ਲਿਸਟ ਜਾਰੀ ਕਿਉਂ ਨਹੀਂ ਹੋ ਗਈ, ਕਿਹੜੀਆਂ ਸੀਟਾਂ ਤੇ ਜਿਹੜਾ ਉਹ ਪੇਚ ਫਸ ਗਿਆ, ਇਸ ਤੇ ਅਹਿਮ ਚਰਚਾ ਕਰਾਂਗੇ। ਔਰ ਉਧਰ ਐਲਾਨੀਆਂ ਹੋਈਆਂ ਟਿਕਟਾਂ ਤੇ ਵੀ ਜਿਹੜਾ ਉਹ ਪੇਚ ਫਸਿਆ ਹੋਇਆ। ਹੁਣ ਸਵਾਲ ਇਹ ਹੈ ਕਿ ਕਾਂਗਰਸ ਪੰਜਾਬ ਦੇ ਵਿੱਚ ਆਪਣੇ ਐਲਾਨੇ ਉਮੀਦਵਾਰ ਬਦਲੇਗੀ, ਕਿਹੜੇ ਚਾਂਸਸ ਹੈ ਬਦਲਣ ਦੇ ਜਾਂ ਨਹੀਂ, ਕੀ ਕੁਝ ਚਾਰਾਜੋਈ ਚੱਲ ਰਹੀ ਹੈ ਕਾਂਗਰਸ ਦੇ ਅੰਦਰੋਂ ਅੰਦਰੀ, ਗੱਲ ਇਸ ਤੇ ਵੀ ਕਰਾਂਗੇ। ਉਧਰ virsa singh valtoha, ਜਿਨ੍ਹਾਂ ਨੂੰ ਖਡੂਰ ਸਾਹਿਬ ਤੋਂ ਟਿਕਟ ਜਿਹੜੀ ਆ ਉਹ ਦਿੱਤੀ ਗਈ ਹੈ ਔਰ ਉੱਥੇ ਭਾਈ ਅੰਮ੍ਰਿਤਪਾਲ ਸਿੰਘ ਪਹਿਲਾਂ ਹੀ ਚੋਣ ਲੜਨ ਦਾ ਐਲਾਨ ਕਰ ਚੁੱਕੇ ਆ, ਉੱਥੇ ਸਥਿਤੀਆਂ ਜਿਹੜੀਆਂ ਉਹ ਕੀ ਬਣਨਗੀਆਂ, ਗੱਲ ਇਹ ਵੀ ਜਿਹੜੀ ਅਸੀਂ ਕਰਨੀ ਹੈ। ਨਾਲ ਹੀ ਨਾਲ ਗੱਲ ਕਰਾਂਗੇ ਕਿ Bhagwant Maan ਕਸੂਤੇ ਘਿਰੇ ਨੇ ਔਰ ਬਹੁਤ ਕਰੋੜੀ ਜਾਂ 10 ਕਰੋੜੀ ਘਪਲਾ ਜਿਹੜਾ ਇੱਕ ਕਹਿੰਦੇ ਫੜਿਆ ਗਿਆ, ਕੀ ਮਸਲਾ ਕੀ ਹੈ, ਸਵਾਲ ਕਿਉਂ ਉੱਠੇ ਨੇ, Bhagwant Maan ਕਿਉਂ ਘਿਰੇ ਨੇ, ਇਸ ਤੇ ਵੀ ਅਹਿਮ ਜਿਹੜੀ ਅਸੀਂ ਚਰਚਾ ਕਰਾਂਗੇ। ਸਾਰੀਆਂ ਖਬਰਾਂ ਤੇ ਵਿਸਤਾਰਪੂਰਵਕ ਚਰਚਾ ਦੇ ਲਈ ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਜੁੜੇ ਆ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰਗਾ। ਸਰ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਜੀ। ਅਣਖੀ ਸਾਹਿਬ, ਕੱਲ ਆਪਾਂ ਸਭ ਤੋਂ ਪਹਿਲਾਂ ਜਿਹੜੀ ਇਹ ਖਬਰ ਆਪਣੇ ਦਰਸ਼ਕਾਂ ਤੱਕ ਲੈ ਕੇ ਆਏ ਸੀ, ਹਾਲਾਂਕਿ ਪਹਿਲਾਂ ਵੀ ਟਿਕਟਾਂ ਦੇ ਬਾਰੇ ਆਪਾਂ ਜਿਹੜੀਆਂ ਅਨਾਉਂਸ ਹੋਈਆਂ 8 ਦੇ ਵਿੱਚ, ਉਹਨਾਂ ਦੇ ਵਿੱਚੋਂ ਵੀ ਬਹੁਤ ਸਾਰੀਆਂ ਟਿਕਟਾਂ ਬਾਰੇ ਆਪਣੇ ਦਰਸ਼ਕਾਂ ਨੂੰ ਆਪਣੇ ਸੂਤਰਾਂ ਦੇ ਰਾਹੀਂ, ਭਰੋਸੇਯੋਗ ਸੂਤਰਾਂ ਰਾਹੀਂ ਪਹਿਲਾਂ ਦੱਸ ਚੁੱਕੇ ਸੀ। ਕੱਲ ਵੀ ਆਪਾਂ ਸਭ ਤੋਂ ਪਹਿਲਾਂ ਇਹ ਗੱਲ ਜਿਹੜੀ ਆ ਦੱਸਤੀ ਸੀ ਕਿ ਕਿਹੜੇ-ਕਿਹੜੇ ਸੰਭਾਵਿਤ ਉਮੀਦਵਾਰ ਹੋ ਸਕਦੇ ਆ। ਜਿਵੇਂ ਆਪਾਂ ਗੁਰਦਾਸਪੁਰ ਤੋਂ ਸੁਖਜਿੰਦਰ ਸਿੰਘ ਰੰਧਾਵਾ ਬਾਰੇ ਦੱਸਿਆ ਕਿ ਤਕਰੀਬਨ ਤਕਰੀਬਨ ਉਹਦਾ ਨਾਮ ਫਾਈਨਲ ਦੱਸਿਆ ਜਾ ਰਿਹਾ, ਹੋ ਸਕਦਾ ਕਿ ਉਹ ਉਮੀਦਵਾਰ ਹੋਣਗੇ। ਲੁਧਿਆਣਾ ਤੋਂ ਰਾਜਾ ਵੜਿੰਗ ਬਾਰੇ ਦੱਸਿਆ ਜਾ ਰਿਹਾ, ਹੋ ਸਕਦਾ ਉਹੀ ਹੋਣਗੇ। ਫਿਰੋਜ਼ਪੁਰ ਤੋਂ ਘੁਬਾਇਆ ਦਾ ਦੱਸਿਆ ਜਾ ਰਿਹਾ। ਪਰ ਉੱਥੇ ਟਿਕਟਾਂ ਤੇ ਪੇਚ ਜਿਹੜੀਆਂ ਤੇ ਫਸਿਆ, ਉਹਨਾਂ ਤੇ ਵਿੱਚੋਂ ਜਿਹੜੀਆਂ ਸੀਟਾਂ ਨੇ ਅਨੰਦਪੁਰ ਸਾਹਿਬ ਦੀ, ਅਨੰਦਪੁਰ ਸਾਹਿਬ ਤੋਂ ਰਾਣਾ ਗੁਰਜੀਤ ਕਹਿੰਦੇ ਮੈਂ ਲੜਨਾ। ਰਾਣਾ ਗੁਰਜੀਤ ਨੇ ਉੱਥੋਂ ਦੇ ਲੋਕਲ ਜਿਹੜੇ ਕੁਝ ਹਲਕਾ ਇੰਚਾਰਜ ਜਿਹੜੇ ਹੈਗੇ ਆ ਉਹ ਇਕੱਠੇ ਕਰ ਲਏ। ਉਹ ਕਹਿੰਦੇ ਜੀ ਹਲਕਾ ਇੰਚਾਰਜ ਤਾਂ ਮੇਰੇ ਪੱਖ ਦੇ ਵਿੱਚ ਆ, ਤੁਸੀਂ ਵਿਜੇਂਦਰ ਸਿੰਗਲਾ ਨੂੰ ਇੱਥੇ ਕਿਵੇਂ ਟਿਕਟ ਦੇ ਦੋਗੇ? ਹੁਣ ਉੱਥੇ ਪੇਚ ਫਸ ਗਿਆ ਅਨੰਦਪੁਰ ਸਾਹਿਬ ਦੀ ਸੀਟ ਨੂੰ ਲੈ ਕੇ। ਵਿਜੇਂਦਰ ਸਿੰਗਲਾ ਟਿਕਟ ਅਨੰਦਪੁਰ ਸਾਹਿਬ ਤੋਂ ਮੰਗ ਰਹੇ ਆ, ਰਾਣਾ ਗੁਰਜੀਤ ਕਹਿੰਦੇ ਦਾਅਵੇਦਾਰੀ ਇੱਥੇ ਮੇਰੀ ਹੈਗੀ ਆ। ਦੂਜੇ ਪਾਸੇ ਕਹਿੰਦੇ ਕਾਂਗਰਸ ਇਹ ਗੱਲ ਸੋਚ ਰਹੀ ਹੈ ਕਿ ਰਾਣਾ ਗੁਰਜੀਤ ਦਾ ਜਿਹੜੇ ਆਪਣਾ ਹਲਕਾ ਜਾਂ ਜਿੱਥੋਂ ਉਹਦਾ ਵਿਧਾਇਕ ਬੇਟਾ ਸੁਲਤਾਨਪੁਰ ਲੋਧੀ ਤੋਂ ਬਣਿਆ ਔਰ ਕਪੂਰਥਲਾ ਰਾਣੇ ਦਾ ਆਪਣਾ, ਉਹ ਤਾਂ ਪੈਂਦਾ ਖਡੂਰ ਸਾਹਿਬ ਦੇ ਵਿੱਚ, ਦੋ ਸੀਟਾਂ ਜਿਹੜੀਆਂ ਇਹਨਾਂ ਦੀਆਂ ਖਡੂਰ ਸਾਹਿਬ ਦੇ ਵਿੱਚ ਨੇ, ਤੇ ਅਨੰਦਪੁਰ ਸਾਹਿਬ ਕਾਹਦੇ ਲਈ ਤੁਸੀਂ ਆ ਰਹੇ ਹੋ? ਔਰ ਕਹਿੰਦੇ ਜੇ ਤੁਸੀਂ ਅਨੰਦਪੁਰੋਂ ਲੜੋਗੇ ਤਾਂ ਫਿਰ ਤੁਸੀਂ ਆਪਣੇ ਹਲਕੇ ਸੁੰਨੇ ਛੱਡ ਕੇ ਇੱਧਰ ਆ ਜਾਓਗੇ, ਉੱਥੇ ਲੜਾਈ ਜਿਹੜੀ ਆ ਕੌਣ ਲੜੇਗਾ? ਆਪਣਾ ਕਪੂਰਥਲਾ ਛੱਡ ਕੇ ਇੱਥੇ ਆ ਜਾਓਗੇ ਜਾਂ ਹੋਰ ਵੀ ਜਿਹੜੇ ਦੂਜੇ ਹਲਕਿਆਂ ਦੇ ਲੋਕ ਆ ਤੁਸੀਂ ਇੱਥੇ ਸੱਦ ਲਓਗੇ, ਫਿਰ ਉਹਦਾ ਜਿਹੜਾ ਫਾਇਦਾ ਕੀ ਜਾਊਗਾ? ਔਰ ਪੇਚ ਇਹ ਤੇ ਵੀ ਫਸਿਆ ਕਿ ਰਾਣਾ ਗੁਰਜੀਤ ਆਪਦੇ ਬੇਟੇ ਲਈ ਟਿਕਟ ਮੰਗਦੇ ਆ, ਪਰ ਉਹਦੇ ਬੇਟੇ ਨੂੰ ਕਾਂਗਰਸ ਟਿਕਟ ਦੇ ਕੇ ਇਸ ਕਰਕੇ ਨਹੀਂ ਰਾਜੀ ਜਾਂ ਕਾਂਗਰਸ ਲੈ ਕੇ ਇਸ ਕਰਕੇ ਨਹੀਂ ਰਾਜੀ ਕਿ ਭਾਈ ਤੁਸੀਂ ਸਾਡੇ ਉਮੀਦਵਾਰ ਦੇ ਖਿਲਾਫ ਚੱਲ ਕੇ, ਪਾਰਟੀ ਦੇ ਖਿਲਾਫ ਚੱਲ ਕੇ ਸਾਡਾ ਉਮੀਦਵਾਰ ਨਵਤੇਜ ਸਿੰਘ ਚੀਮਾ ਸੁਲਤਾਨਪੁਰ ਲੋਧੀ ਤੋਂ ਹਰਾਇਆ, ਇਸ ਕਰਕੇ ਅਸੀਂ ਤੁਹਾਨੂੰ ਪਾਰਟੀ ਦੇ ਵਿੱਚ ਨਹੀਂ ਸ਼ਾਮਲ ਕਰ ਸਕਦੇ। 2 ਸਾਲਾਂ ਤੋਂ ਰਾਣਾ ਗੁਰਜੀਤ ਆਪਣੇ ਬੇਟੇ ਨੂੰ ਕਾਂਗਰਸ ਦੇ ਵਿੱਚ ਸ਼ਾਮਲ ਕਰਾਉਣ ਦੀ ਚਾਰਾਜੋਈ ਚੱਲ ਰਹੀ ਹੈ, ਪਰ ਪੇਸ਼ ਨਹੀਂ ਚੱਲ ਰਹੀ। ਰਾਹੁਲ ਕਹਿੰਦੇ ਬੜੇ ਨਾਰਾਜ਼ ਆ ਕਿ ਇਹ ਬੰਦੇ ਨੂੰ ਪਾਰਟੀ 'ਚ ਨਹੀਂ ਲੈਣਾ, ਹਾਲੇ ਤੱਕ ਸਥਿਤੀਆਂ ਹੈਗੀਆਂ ਨੇ ਔਰ ਇਸੇ ਕਰਕੇ ਉਹਦੇ ਬੇਟੇ ਨੂੰ ਨਹੀਂ ਟਿਕਟ ਦਿੱਤੀ ਜਾ ਰਹੀ। ਇਹ ਪੇਚ ਫਸਿਆ ਅਨੰਦਪੁਰ ਸਾਹਿਬ ਤੇ ਖਡੂਰ ਸਾਹਿਬ ਦੀ ਟਿਕਟ ਨੂੰ ਲੈ ਕੇ। ਦੂਜੇ ਪਾਸੇ ਸਥਿਤੀਆਂ ਇਹ ਵੀ ਹੈ ਕਿ ਅਨੰਦਪੁਰ ਸਾਹਿਬ ਦੇਖਣ ਨੂੰ ਤਾਂ ਪੰਥਕ ਸੀਟ ਲੱਗਦੀ ਹੈ, ਪਰ ਉੱਥੇ ਹਿੰਦੂ ਵੋਟ ਬਹੁਤ ਹੈ। ਪਰ ਦੂਜੇ ਪਾਸੇ ਖਡੂਰ ਸਾਹਿਬ ਇਹ ਪੰਥਕ ਹਲਕਾ ਹੈਗਾ, ਇੱਥੇ ਸਿੱਖ ਚਿਹਰਾ ਦੇਣਾ ਪੈਣਾ, ਇੱਥੇ ਰਾਣਾ ਗੁਰਜੀਤ ਦੀ ਥਾਂ ਤੇ ਵਿਜੇਂਦਰ ਸਿੰਗਲਾ ਨੂੰ ਤਾਂ ਦਿੱਤੀ ਨਹੀਂ ਜਾ ਸਕਦੀ। ਤਾਂ ਫਿਰ ਕਿਵੇਂ ਦੇਖਦੇ ਹੋ ਇਹ ਪਿੱਚ ਜਿਹੜਾ ਉਹ ਫਸ ਗਿਆ? ਤੁਸੀਂ ਕਹਿ ਰਹੇ ਹੋ ਕਿ ਗੁਰਦਾਸਪੁਰ ਜਿੱਥੋਂ ਤਕਰੀਬਨ ਉਮੀਦਵਾਰ ਫਾਈਨਲ ਦੱਸਿਆ ਜਾ ਰਿਹਾ, ਉੱਥੋਂ ਵੀ ਤੁਸੀਂ ਕਹਿ ਰਹੇ ਹੋ ਕਿ ਪੇਚ ਫਸਿਆ। ਕਿਵੇਂ ਦੇਖਦੇ ਹੋ ਸਾਰੀਆਂ ਸਥਿਤੀਆਂ?
ਸੁਖਵਿੰਦਰ ਜੀ, ਕਾਂਗਰਸ ਪਾਰਟੀ ਦਾ ਇਹ ਇਤਿਹਾਸ ਰਿਹਾ, ਚਾਹੇ ਵਿਧਾਨ ਸਭਾ ਦੀਆਂ ਚੋਣਾਂ ਹੋਣ ਤੇ ਚਾਹੇ ਲੋਕ ਸਭਾ ਦੀਆਂ ਚੋਣਾਂ ਹੋਣ, ਇਹ ਆਪਸੀ ਖਹਿਬਾਜ਼ੀ ਤੇ ਆਪਸੀ ਧੜੇਬਾਜ਼ੀ ਜਿਹੜੀ ਆ ਸਿੱਧੂ ਸਾਹਿਬ, ਇਹਨੂੰ ਕਾਂਗਰਸ ਪਾਰਟੀ ਨੂੰ ਲੈ ਕੇ ਬਹਿ ਜਾਂਦੀ ਹੈ। ਹੁਣ ਜਿਸ ਤਰੀਕੇ ਨਾਲ ਪੰਜਾਂ ਸੀਟਾਂ ਦੇ ਐਲਾਨ ਦੀ ਗੱਲ ਚੱਲ ਰਹੀ ਹੈ ਕਿ congress high command ਨੇ ਤਕਰੀਬਨ ਤਕਰੀਬਨ ਜਿਹੜਾ ਫੈਸਲਾ ਕਰ ਲਿਆ ਸੀ ਤੇ ਇੱਕ ਦਿਨ ਪਹਿਲਾਂ ਜਿਹੜਾ ਸੀਟਾਂ ਦਾ ਐਲਾਨ ਜਿਹੜਾ ਹੋ ਜਾਣਾ ਸੀ, ਪਰ ਫਿਰ ਪੇਚ ਉੱਥੇ ਫਸ ਗਿਆ, ਧੜੇਬੰਦੀ ਕਹਿੰਦੇ ਫਿਰ ਸਾਹਮਣੇ ਆਈ, ਤਾਂ ਜਿਸ ਕਰਕੇ ਸਾਰਾ ਮਸਲਾ ਜਿਹੜਾ ਜਿੰਨਾ ਵੀ ਮਸਲਾ ਸੀ ਉਹ ਅੱਜ ਤੇ ਪਾ ਦਿੱਤਾ ਗਿਆ। ਅੱਜ 29 ਤਰੀਕ ਹੈਗੀ ਆ ਤੇ ਅੱਜ CWC ਦੀ ਜਿਹੜੀ ਮੀਟਿੰਗ ਹੈਗੀ ਸੀ EC ਦੀ, ਉਹਦੇ ਵਿੱਚ ਇਹ ਫੈਸਲਾ ਹੁਣ ਕਰਤਾ ਤੇ ਅੱਜ ਲੱਗਦਾ ਕਿ ਉਮੀਦਵਾਰਾਂ ਦੇ ਨਾਮ ਜਿਹੜੇ ਐਲਾਨ ਦਿੱਤੇ ਜਾਣਗੇ ਜੇ ਸਭ ਕੁਝ ਠੀਕ ਠਾਕ ਰਿਹਾ। ਸਭ ਤੋਂ ਪਹਿਲਾਂ ਅਸੀਂ ਗੁਰਦਾਸਪੁਰ ਦੀ ਗੱਲ ਕਰ ਦਿੰਦੇ ਹਾਂ। ਉਸ ਦਿਨ ਸੁਖਵਿੰਦਰ ਜੀ, ਜਿਸ ਦਿਨ ਪਹਿਲੇ ਦਿਨ ਚਰਚਾਵਾਂ ਸਨ, ਜਿਸ ਦਿਨ ਪ੍ਰੋਗਰਾਮ ਚੱਲ ਰਿਹਾ ਸੀ ਕਿ ਇਹ ਨਾਮ ਫਾਈਨਲ ਆ, ਸੁਖਜਿੰਦਰ ਸਿੰਘ ਰੰਧਾਵੇ ਨੂੰ ਕਹਿੰਦੇ ਫੋਨ ਆਇਆ ਔਰ ਇਹ ਗੱਲ ਦੀ ਉਹਨਾਂ ਨੇ ਪੁਸ਼ਟੀ ਜਿਹੜੀ ਆ ਕੁਝ ਆਪਣੇ ਸੱਜਣਾ ਮਿੱਤਰਾਂ ਨਾਲ ਕੀਤੀ ਆ ਕਿ ਹਾਂ ਭਾਈ ਫੋਨ ਆ ਗਿਆ ਤੇ ਤੁਸੀਂ ਤਿਆਰੀਆਂ ਕੱਸ ਲਓ, ਮੈਂ ਆ ਰਿਹਾ। ਤੇ ਉਹਨਾਂ ਦੇ ਹਮਾਇਤੀਆਂ ਵੱਲੋਂ, ਉਹਨਾਂ ਦੇ ਸਮਰਥਕਾਂ ਵੱਲੋਂ ਪੂਰਨ ਤੌਰ ਤੇ ਤਿਆਰੀਆਂ ਕੱਸ ਲੈਣਗੇ, ਖੁਸ਼ੀ ਦਾ ਮਾਹੌਲ ਜਿਹੜਾ ਉਹ ਪੈਦਾ ਹੋ ਗਿਆ। ਪਰ ਇੱਥੇ ਜਿਹੜੀ ਦੂਸਰੇ ਪਾਸੇ ਜਿਹੜੀ ਚਰਚਾ ਚੱਲੀ ਜਾਂ ਜਿਸ ਤਰੀਕੇ ਦੀਆਂ ਸੂਚਨਾਵਾਂ ਸਾਡੇ ਤੱਕ ਪਹੁੰਚੀਆਂ, ਇੱਕ ਪਾਸੇ ਤਾਂ ਸੁਖਜਿੰਦਰ ਸਿੰਘ ਰੰਧਾਵੇ ਦਾ ਆਪਣੇ ਸਮਰਥਕਾਂ ਨੂੰ ਫੋਨ ਆ ਰਿਹਾ ਕਿ ਤੁਸੀਂ ਤਿਆਰੀਆਂ ਕੱਸ ਲਿਓ, ਮੈਂ ਆ ਰਿਹਾ, ਤੇ ਦੂਜੇ ਪਾਸੇ ਉਸੇ ਵੇਲੇ ਈਵਨ ਕਿ ਮੇਰੇ ਫੋਨ ਤੇ ਵੀ ਇੱਕ ਫੋਨ ਆਉਂਦਾ ਜਿਹਦੇ ਵਿੱਚ ਉਹ ਪੁੱਛਦੇ ਆ ਕਿ ਹਾਂ ਭਈ ਤੁਸੀਂ ਗੁਰਦਾਸਪੁਰ ਹਲਕੇ ਤੋਂ ਕਿਸ ਉਮੀਦਵਾਰ ਤੋਂ ਤੁਸੀਂ ਪਸੰਦ ਕਰਦੇ ਜੀ। ਇਹ ਕਾਂਗਰਸ ਦੇ ਜਿਹੜਾ IT cell ਉਹਨਾਂ ਵੱਲੋਂ ਜਿਹੜਾ ਫੋਨ ਆਇਆ, ਬਕਾਇਦਾ ਤੌਰ ਤੇ ਮੈਨੂੰ ਫੋਨ ਆਇਆ, ਉਹਦੇ ਵਿੱਚ ਉਹਨਾਂ ਨੇ ਤ੍ਰਿਪਤ ਰਜਿੰਦਰ ਸਿੰਘ ਬਾਜਵੇ ਦਾ ਨਾਮ ਹੀ ਲਿਆ, ਬਰਿੰਦਰ ਸਿੰਘ ਪਾੜੇ ਦਾ ਨਾਮ ਹੀ ਲਿਆ। ਤੇ ਸੁਖਵਿੰਦਰ ਜੀ, ਹੁਣ ਇਸ ਗੱਲ ਦਾ ਪਤਾ ਲੱਗਾ ਕਿ ਜਦੋਂ ਤਕਰੀਬਨ ਤਕਰੀਬਨ ਸੁਖਜਿੰਦਰ ਰੰਧਾਵੇ ਦੇ ਨਾਂ ਤੇ ਮੋਹਰ ਲੱਗ ਚੁੱਕੀ ਸੀ, ਪ੍ਰਤਾਪ ਸਿੰਘ ਬਾਜਵਾ ਹੁਣੀ ਅੱਗੇ ਆਉਂਦੇ ਆ ਤੇ ਆਣ ਕੇ ਉਹ ਤ੍ਰਿਪਤ ਰਜਿੰਦਰ ਸਿੰਘ ਨਾਂ ਬਾਜਵੇ ਦੇ ਨਾਮ ਦੇ ਉੱਤੇ ਮੋਹਰ ਲਾਉਂਦੇ ਕਿ ਨਹੀਂ ਪਈ ਜਿਹੜਾ ਆ ਉਹ ਟਿਕਟ ਜਿਹੜੀ ਆ ਇਹਨਾਂ ਨੂੰ ਦਿੱਤੀ ਜਾਵੇ। ਸੁਖਜਿੰਦਰ ਸਿੰਘ ਰੰਧਾਵਾ ਸ਼ਾਇਦ ਉਹੋ ਜਿਹੀ ਫਾਈਟ ਉਹ ਨਾ ਦੇ ਸਕਣ ਜਿਹੋ ਜਿਹੀ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਦੇ ਸਕਦੇ ਆ। ਹੁਣ ਪ੍ਰਤਾਪ ਸਿੰਘ ਬਾਜਵਾ LOP ਦੇ ਲੀਡਰ ਨੇ, ਤਾਂ ਉੱਪਰ ਉਹਨਾਂ ਦੀ ਸੁਣੀ ਵੀ ਜਾਂਦੀ ਆ ਤੇ ਕਹਿੰਦੇ ਆ ਕਿ ਬਣਦਾ ਬਣਦਾ ਕੰਮ ਜਿਹੜਾ ਆ ਉਹ ਸੁਖਜਿੰਦਰ ਸਿੰਘ ਰੰਧਾਵੇ ਦਾ ਕੰਮ ਜਿਹੜਾ ਉਹ ਪ੍ਰਤਾਪ ਸਿੰਘ ਬਾਜਵੇ ਦੇ ਇਸ ਕਮੈਂਟ ਨਾਲ ਜਾਂ ਇਸ ਟਿੱਪਣੀ ਦੇ ਨਾਲ ਖਰਾਬ ਹੋ ਗਿਆ। ਚਰਚਾਵਾਂ ਇਸ ਹਲਕੇ 'ਚ ਇਹ ਵੀ ਆ ਕਿ ਇਸ ਵੇਲੇ ਮਾਫ ਕਰਨਾ, ਤ੍ਰਿਪਤ ਰਜਿੰਦਰ ਸਿੰਘ ਬਾਜਵਾ ਤੇ ਪ੍ਰਤਾਪ ਸਿੰਘ ਬਾਜਵਾ ਆਪਸ 'ਚ ਮਿਲ ਚੁੱਕੇ ਆ, ਜਦੋਂ ਕਿ ਪਹਿਲੇ ਦਿਨਾਂ 'ਚ ਇਹਨਾਂ ਦਾ ਆਪਸੀ ਵੈਰ ਵਿਰੋਧ, ਜਿਹੜੀ ਆਪਸੀ ਧੜੇਬਾਜ਼ੀ ਸਾਰੇ ਲੋਕ ਜਾਣਦੇ।
ਕਿਸੇ ਸਮੇਂ ਇਹ ਮਾਝਾ ਬ੍ਰਿਗੇਡ ਤੌਰ ਤੇ ਜਾਣੇ ਜਾਂਦੇ ਸੀ, ਹੁਣ ਸੁਖਜਿੰਦਰ ਸਿੰਘ ਰੰਧਾਵਾ ਵੱਖਰੀ ਲੜਾਈ ਲੜ ਰਹੇ ਆ ਤੇ ਦੂਜੇ ਪਾਸੇ ਪ੍ਰਤਾਪ ਸਿੰਘ ਬਾਜਵਾ ਤੇ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਅਲੱਗ ਨੇ। ਹੁਣ ਇਹ ਸੀਟ ਦਾ ਪੇਚ ਫਸਿਆ। ਹੁਣ ਇਹ ਵੇਖੋ ਕਿ ਪ੍ਰਤਾਪ ਸਿੰਘ ਬਾਜਵੇ ਦੀ ਚੱਲਦੀ ਆ ਜਾਂ ਫਿਰ congress high command ਫਿਰ ਸੁਖਜਿੰਦਰ ਸਿੰਘ ਰੰਧਾਵੇ ਦੇ ਆਪਣੇ ਨਾਂ ਤੇ ਜਿਸ ਤਰੀਕੇ ਨਾਲ ਫੈਸਲਾ ਕੀਤਾ ਉੱਤੇ ਮੋਹਰ ਲਾ ਕੇ ਉਹਨਾਂ ਦਾ ਨਾਮ ਐਲਾਨਦੀ ਹੈ। ਪਰ ਇੱਕ ਵਾਰ ਪ੍ਰਤਾਪ ਸਿੰਘ ਬਾਜਵਾ ਸੁਖਜਿੰਦਰ ਸਿੰਘ ਰੰਧਾਵੇ ਦੇ ਰਸਤੇ ਦੇ ਵਿੱਚ ਰੋੜਾ ਅਟਕਾਉਣ ਵਿੱਚ ਉਹ ਕਾਮਯਾਬ ਜਿਹੜੇ ਹੋ ਗਏ। ਹੁਣ ਦੂਜੇ ਪਾਸੇ ਜਿਹੜੀਆਂ ਸਥਿਤੀਆਂ ਨੇ, ਜਿਹੜੀ ਪੰਜਾਬ ਦੀ ਤੁਸੀਂ ਗੱਲ ਕਰਦੇ ਜੇ, ਪੰਜਾਬ ਦੇ ਵਿੱਚ ਲੁਧਿਆਣੇ ਦੀ ਤੁਸੀਂ ਗੱਲ ਕੀਤੀ ਕਿ ਜਿੱਥੇ ਰਾਜਾ ਵੜਿੰਗ ਦਾ ਨਾਮ ਜਿਹੜਾ ਉਹ ਸਾਹਮਣੇ ਆ ਰਿਹਾ। ਰਾਜਾ ਵੜਿੰਗ ਬਠਿੰਡੇ
ਉਹ ਤਾਂ ਤਕਰੀਬਨ ਦੱਸਿਆ ਜਾ ਰਿਹਾ, ਪਰ ਦੂਜੇ ਪਾਸੇ ਉੱਤੇ ਆਪਾਂ ਗੱਲ ਬਾਅਦ ਚ ਕਰਦੇ, ਪਰ ਅਨੰਦਪੁਰ ਤੇ ਜਿਹੜਾ ਪੇਚ ਫਸਿਆ, ਗੱਲ ਉਹ ਤੇ ਕਰੀਏ ਆਪਾਂ।
ਜੀ, ਅਨੰਦਪੁਰ ਸਾਹਿਬ ਦੀ ਸੁਖਿੰਦਰ ਜੀ ਗੱਲ ਕਰਦੇ ਨੇ। ਅਨੰਦਪੁਰ ਸਾਹਿਬ ਤੋਂ ਇਸ ਵੇਲੇ ਕਾਂਗਰਸ ਪਾਰਟੀ ਦੇ ਵਿੱਚ ਤਿੰਨ ਨਾਮਾਂ ਦੀ ਜਿਹੜੀ ਚਰਚਾ ਸਿੱਧੂ ਸਾਹਿਬ ਜਿਹੜੀ ਚੱਲਦੀ ਪਈ ਹੈ। ਇੱਕ ਤਾਂ ਰਾਣਾ ਕੇਪੀ ਜਿਹੜੇ ਸਪੀਕਰ ਨੇ, ਸਾਬਕਾ ਸਪੀਕਰ ਜਿਹੜੇ ਰਹਿ ਚੁੱਕੇ ਨੇ, ਉੱਥੋਂ ਵਿਧਾਇਕ ਰਹਿ ਚੁੱਕੇ ਨੇ, ਇੱਕ ਨਾਂ ਉਹਨਾਂ ਦਾ ਆ ਰਿਹਾ। ਉਹਨਾਂ ਦੇ ਉੱਤੇ ਵੀ ਕਹਿੰਦੇ ਕਿ congress high command ਚਿੰਤਤ ਕਰ ਰਹੀ ਹੈ ਕਿ ਹਾਂ ਵੀ ਹੋ ਜੇ। ਦੂਜਾ ਨਾਂ ਮਹਿੰਦਰ ਸਿੰਘ ਗਿਲਜੀਆਂ ਦਾ ਆ ਰਿਹਾ, ਜਿਹੜੇ ਓਬੀਸੀ ਸੈੱਲ ਦੇ ਅਮਰੀਕਾ ਯੂਨਿਟ ਦੇ ਪ੍ਰਧਾਨ ਨੇ ਤੇ ਪੰਜਾਬ ਦੇ ਵਿੱਚ ਓਬੀਸੀ ਸੈੱਲ ਦੇ ਉਹ ਪ੍ਰਧਾਨ ਨੇ। ਕਾਂਗਰਸ ਉਹਨਾਂ ਦੇ ਨਾਮ ਤੇ ਵੀ ਚਰਚਾ ਜਿਹੜੀ ਵਿਚਾਰ ਵਟਾਂਦਰਾ ਜਿਹੜੀ ਕਰ ਰਹੀ ਹੈ। ਤੇ ਤੀਜਾ ਨਾਮ ਜਿਹੜਾ ਵਿਜੇਂਦਰ ਸਿੰਗਲਾ ਦਾ ਹੈਗਾ। ਹੁਣ ਇਹਨਾਂ ਤਿੰਨਾਂ
ਅਣਖੀ ਸਾਹਿਬ, ਹੁਣ ਤਾਂ ਨਾਂ ਜਿਹੜੇ ਉਹ ਦੋ ਹੀ ਰਹਿ ਗਏ ਆ, ਇਹ ਤਾਂ ਨਾਮ ਵਿੱਚੋਂ ਨਿਕਲ ਚੁੱਕਿਆ, ਹੁਣ ਨਾਂ ਦੋ ਹੀ ਰਹਿ ਗਏ ਆ ਜੀ, ਵਿਜੇਂਦਰ ਸਿੰਗਲਾ ਤੇ ਰਾਣਾ ਗੁਰਜੀਤ।
ਰਾਣੇ ਗੁਰਜੀਤ ਦੀ ਮੈਂ ਨਹੀਂ, ਉਹ ਮਹਿੰਦਰ ਸਿੰਘ ਗਿੱਲ ਜੀ ਦੀ ਮੈਂ ਤਾਂ ਕਹਿ ਰਿਹਾ ਸੀ ਕਿ ਜਿਸ ਤਰੀਕੇ ਨਾਲ ਚਰਚਾਵਾਂ ਚੱਲਦੀਆਂ ਨੇ, ਹੁਣ ਪੇਚ ਤਾਂ ਸਿੱਧਾ ਆ ਗਿਆ ਉੱਥੇ ਰਾਣਾ ਜਿਹੜਾ ਗੁਰਜੀਤ ਦੇ ਬੇਟੇ ਦੇ ਉੱਤੇ। ਹੁਣ ਜਿਸ ਤਰੀਕੇ ਨਾਲ ਰਾਣਾ ਗੁਰਜੀਤ ਦੀ ਪੋਲਿਟਿਕਸ ਰਾਜਨੀਤੀ ਕੈਪਟਨ ਅਮਰਿੰਦਰ ਸਿੰਘ ਦੇ ਸਮੇਂ ਰਹੀ ਹੈ, ਸੁਖਿੰਦਰ ਜੀ ਸਾਰਿਆਂ ਨੂੰ
ਰਾਣਾ ਗੁਰਜੀਤ ਚਾਹੁੰਦੇ ਆ ਕਿ ਉਹਨਾਂ ਦੇ ਬੇਟੇ ਨੂੰ ਜਿਹੜੀ ਉਹ ਟਿਕਟ ਦਿੱਤੀ ਜਾਵੇ, ਪਰ ਕਾਂਗਰਸ ਨਹੀਂ ਦੇਣਾ ਚਾਹੁੰਦੀ, ਉਹ ਰਾਣਾ ਗੁਰਜੀਤ ਨੂੰ ਹੀ ਅੱਗੇ ਕਰ ਰਹੀ ਹੈ। ਹੁਣ ਰਾਣਾ ਗੁਰਜੀਤ ਕਹਿ ਰਿਹਾ ਕਿ ਮੈਨੂੰ ਟਿਕਟ ਦਿਓ ਅਨੰਦਪੁਰ ਸਾਹਿਬ ਤੋਂ, ਕਾਂਗਰਸ ਕਹਿ ਰਹੀ ਹੈ ਕਿ ਤੁਸੀਂ ਅਨੰਦਪੁਰ ਸਾਹਿਬ ਤੁਹਾਡਾ ਕੀ ਧਰਿਆ, ਤੁਸੀਂ ਖਡੂਰ ਸਾਹਿਬ ਤੁਹਾਡੇ ਉੱਤੇ ਦੋ ਹਲਕੇ, ਤੁਸੀਂ ਉੱਥੇ ਜਾਓ ਤੇ ਫਿਰ ਇੱਥੇ ਲੜਨ ਦਿਓ ਜਿਹੜੇ ਉੱਥੇ ਵਿਜੇਂਦਰ ਸਿੰਗਲਾ ਨੇ, ਔਰ ਹਲਕਾ ਇੰਚਾਰਜਾਂ ਨੂੰ ਰਾਣਾ ਗੁਰਜੀਤ ਜਿਹੜੇ ਉਹ ਨਾਲ ਲਈ ਫਿਰਦੇ ਆ। ਇਹੋ ਜਿਹੀਆਂ ਚਰਚਾਵਾਂ ਨੇ। ਪੇਚ ਅਨੰਦਪੁਰ ਸਾਹਿਬ ਦੀ ਸੀਟ ਨੂੰ ਲੈ ਕੇ ਰਾਣਾ ਗੁਰਜੀਤ ਔਰ ਵਿਜੇਂਦਰ ਸਿੰਗਲਾ ਦੇ ਵਿਚਕਾਰ।
ਸੁਖਿੰਦਰ ਜੀ, ਮੈਂ ਜਿਹੜੀ ਰਾਣਾ ਗੁਰਜੀਤ ਦੀ ਲੱਗਾ ਸਾ ਗੱਲ ਕਰਦਾ, ਉਹਨਾਂ ਦੀ ਜਿਹੜੀ ਪੋਲਿਟਿਕਸ ਰਹੀ ਹੈ ਬੀਤੇ ਸਮੇਂ ਦੇ ਵਿੱਚ, ਖਾਸ ਤੌਰ ਤੇ ਕੈਪਟਨ ਅਮਰਿੰਦਰ ਸਿੰਘ ਦੇ ਸਮੇਂ, ਤੁਹਾਨੂੰ ਸਾਰਿਆਂ ਨੂੰ, ਸਾਰੇ ਲੋਕਾਂ ਨੂੰ ਪਤਾ ਕਿ ਕਿਸ ਤਰੀਕੇ ਦੀ ਉਹ ਰਾਜਨੀਤੀ ਕਰਦੇ ਰਹੇ ਆ, ਚਾਹੇ ਪੈਸੇ ਦੇ ਜ਼ੋਰ ਤੇ ਤੁਸੀਂ ਕਹਿ ਲਓ ਤੇ ਚਾਹੇ ਕਿਸੇ ਦੂਜੇ ਜ਼ੋਰ ਤੇ ਕਹਿ ਲਓ। ਹੁਣ ਇੱਕ ਪਾਸੇ ਤਾਂ ਕਪੂਰਥਲੇ ਹਲਕੇ ਤੋਂ ਨੁਮਾਇੰਦਗੀ ਕਰਦੇ ਆ, ਦੂਜੇ ਪਾਸੇ ਉਹਨਾਂ ਦਾ ਜਿਹੜਾ ਇੰਟਰਸਟ ਆ ਉਹ ਅਨੰਦਪੁਰ ਸਾਹਿਬ ਦੇ ਬਣਿਆ। ਹੁਣ ਇਸ ਸਭ ਕਾਸੇ ਦੇ ਵਿੱਚ ਅਨੰਦਪੁਰ ਸਾਹਿਬ ਵਾਸਤੇ ਜਾਣ ਵਾਸਤੇ ਉਹਨਾਂ ਦੀ ਸਿਰਫ ਤੇ ਸਿਰਫ ਸਥਿਤੀ ਇਹ ਆ ਕਿ ਮੰਨ ਲਓ ਕਿ ਮੈਨੂੰ ਅਨੰਦਪੁਰ ਸਾਹਿਬ ਤੋਂ ਟਿਕਟ ਮਿਲ ਜਾਂਦੀ ਆ ਤਾਂ ਮੈਂ ਜਿੱਤ ਸਕਦਾ ਜਾਂ ਮੈਂ ਜਿੱਤ ਜਾਵਾਂਗਾ, ਤੇ ਜੇਕਰ ਮੇਰਾ ਕਪੂਰਥਲਾ ਹਲਕਾ ਖਾਲੀ ਹੁੰਦਾ, ਇੱਥੋਂ ਉਹ ਆਪਣੀ ਉਹ ਬੀਵੀ ਨੂੰ ਖਿਲਾ ਸਕਦੇ ਜਿਸ ਤਰੀਕੇ ਬੀਤੇ ਦੌਰ 'ਚ ਖਿਲਾਉਂਦੇ ਆ। ਭਾਵ ਦੋ ਹਲਕਿਆਂ ਦੇ ਉੱਤੇ ਜਿਹੜੇ ਵਿਧਾਨ ਸਭਾ ਦੇ ਹਲਕੇ ਨੇ ਉਹਨਾਂ ਦੇ ਉੱਤੇ ਉਹ ਆਪਣਾ ਕਾਬਜ ਜਾਂ ਆਪਣਾ ਕਬਜ਼ਾ ਜਿਹੜਾ ਦਿਖਾਈ ਜਾਣਾ ਚਾਹੁੰਦੇ ਆ, ਜਿਸ ਤਰੀਕੇ ਨਾਲ ਉਹਨਾਂ ਦਾ ਬੇਟਾ ਸੁਲਤਾਨਪੁਰ ਲੋਧੀ ਤੋਂ ਆਜ਼ਾਦ ਉਮੀਦਵਾਰ ਦੇ ਰੂਪ ਦੇ ਵਿੱਚ ਸਾਹਮਣੇ ਆ ਰਿਹਾ, ਜਿੱਤਿਆ ਸੀ ਕਾਂਗਰਸ ਦੇ ਉਮੀਦਵਾਰ ਤੋਂ ਹਰਾ ਕੇ। ਉਹਨਾਂ ਵਾਸਤੇ ਵੀ ਉਹਨਾਂ ਦਾ ਯਤਨ ਹੈਗਾ ਕਿ ਮੇਰੇ ਬੇਟੇ ਨੂੰ ਹਲਕਾ ਖਡੂਰ ਸਾਹਿਬ ਤੋਂ ਜਿਹੜੀ ਟਿਕਟ ਜਿਹੜੀ ਆ ਉਹ ਦੇ ਦਿੱਤੀ ਜਾਵੇ, ਜਿਸ ਤਰੀਕੇ ਦੀਆਂ ਚਰਚਾਵਾਂ ਨੇ, ਇਹ ਵੀ ਚਰਚਾ ਜਿਹੜੀ ਚੱਲੀ ਆ। ਰਾਣਾ ਗੁਰਜੀਤ ਦੀ ਹਮੇਸ਼ਾ ਰਾਜਨੀਤੀ ਸੁਖਵਿੰਦਰ ਜੀ ਇਹ ਰਹੀ ਆ ਕਿ ਹਾਂ ਵੀ ਤਾਕਤ ਦੇ ਜ਼ੋਰ ਦੇ ਨਾਲ ਮੈਂ ਹਰ ਚੀਜ਼ ਜਿਹੜੀ ਆ ਉਹ ਜਿੱਤ ਸਕਦਾ, ਹਰ ਚੀਜ਼ ਪ੍ਰਾਪਤ ਕਰ ਸਕਦਾ। ਇਹ ਕਪੂਰਥਲਾ ਦੇ ਹਲਕਿਆਂ ਦੇ ਵਿੱਚ ਸੁਖਵਿੰਦਰ ਜੀ, ਦੁਆਬੇ ਦੇ ਖੇਤਰ ਦੇ ਵਿੱਚ ਇਹ ਚਰਚਾਵਾਂ ਆਮ ਨੇ। ਜਿਹੜੀ ਮੈਂ ਗੱਲ ਕਰ ਰਿਹਾ ਕਿ ਉਹ ਪੈਸੇ ਦੇ ਜ਼ੋਰ ਤੇ ਹਰ ਚੀਜ਼ ਜਿਹੜੀ ਆ ਉਹ ਜਿੱਤ ਸਕਦੇ ਜਾਂ ਪ੍ਰਾਪਤ ਕਰ ਸਕਦੇ ਆ। ਹੁਣ ਇਹ congress high command ਨੇ ਵੇਖਣਾ ਕਿ ਹਾਂ ਭਾਈ ਇਹੋ ਜਿਹੀ ਸਥਿਤੀ ਦੇ ਵਿੱਚ ਉਹ ਕੀ ਫੈਸਲਾ ਕਰਨਗੇ। ਇੱਕ ਪਾਸੇ ਨਵਤੇਜ ਸਿੰਘ ਚੀਮਾ ਕਾਂਗਰਸ ਦੇ ਸੀਨੀਅਰ ਲੀਡਰ ਜਿਹੜੇ ਸੁਲਤਾਨਪੁਰ ਲੋਧੀ ਤੋਂ ਕਾਂਗਰਸ ਦੇ ਉਮੀਦਵਾਰ ਸੀ, 2022 ਦੇ ਵਿੱਚ ਰਾਣਾ ਇੰਦਰ ਪ੍ਰਤਾਪ ਸਿੰਘ ਕੋਲੋਂ ਹਾਰ ਜਾਂਦੇ ਆ ਤੇ ਫਿਰ ਉਸ ਤੋਂ ਬਾਅਦ 2 ਸਾਲਾਂ ਦੇ ਵਿੱਚ ਵਿੱਚ ਰਾਣੇ ਗੁਰਜੀਤ ਨੇ ਕਈ ਵਾਰੀ ਯਤਨ ਕੀਤਾ ਕਿ ਆਪਣੇ ਬੇਟੇ ਨੂੰ ਮੈਂ ਕਾਂਗਰਸ ਪਾਰਟੀ ਦੇ ਵਿੱਚ ਸ਼ਾਮਲ ਕਰਾ ਲਵਾਂ, ਪਰ ਉਹਨਾਂ ਦੀਆਂ ਆਸਾਵਾਂ ਨੂੰ ਬੂਰ ਜਿਹੜਾ ਉਹ ਨਹੀਂ ਪਿਆ, ਕਿਉਂਕਿ congress high command ਦਾ ਸ਼ਾਇਦ ਉਹਨਾਂ ਦੇ ਪ੍ਰਤੀ ਜਿਸ ਤਰੀਕੇ ਦਾ ਤੁਸੀਂ ਜ਼ਿਕਰ ਕੀਤਾ ਕਿ ਰਾਹੁਲ ਗਾਂਧੀ ਇਸ ਗੱਲ ਨੂੰ ਕਦੇ ਵੀ ਮੰਨਣ ਦੇ ਹੱਕ ਵਿੱਚ ਨਹੀਂ ਹੈ ਕਿ ਇੱਕ ਉਹ ਵਿਅਕਤੀ ਜਿਸ ਨੇ ਉਹਨਾਂ ਦੇ ਵਿਧਾਇਕ ਨੂੰ ਆਜ਼ਾਦ ਤੌਰ ਤੇ ਹਿਲਾਇਆ ਹੋਵੇ ਤਾਂ ਦੁਬਾਰਾ ਉਸ ਨੂੰ ਪਾਰਟੀ ਦੇ ਵਿੱਚ ਸ਼ਾਮਲ ਕਰ ਲਿਆ ਜਾਵੇ। ਤਾਂ ਅਜਿਹੀ ਸਥਿਤੀਆਂ ਜਿਹੜੀਆਂ ਸੁਖਵਿੰਦਰ ਜੀ ਬਣੀਆਂ ਨੇ, ਇਹ ਅਨੰਦਪੁਰ ਸਾਹਿਬ ਵਾਸਤੇ ਜਿਹੜੀਆਂ ਅਸੀਂ ਕਹਿ ਸਕਦੇ ਕਾਂਗਰਸ ਵਾਸਤੇ ਜਿਹੜੀਆਂ ਖਤਰਨਾਕ ਸਾਬਤ ਹੋ ਸਕਦੀਆਂ ਨੇ। ਹੁਣ ਵਿਜੇਂਦਰ ਸਿੰਗਲਾ ਤੇ ਦੂਜੇ ਪਾਸੇ ਰਾਣਾ ਗੁਰਜੀਤ, ਇਸ ਦਾ ਫੈਸਲਾ ਵੀ ਸਿੱਧੂ ਸਾਹਿਬ ਜਿਹੜਾ ਅੱਜ ਦੀ ਮੀਟਿੰਗ ਜਿਹੜੀ ਹੋਣੀ ਹੈ ਸੀਈਸੀ ਦੀ ਮੀਟਿੰਗ 'ਚ, ਉਹ 'ਚ ਪਤਾ ਲੱਗੇਗਾ ਕਿ ਗੁਣਾ ਜਿਹੜਾ ਆ ਉਹ ਕਿਹਦੇ ਨਾਂ ਤੇ ਜਿਹੜਾ ਉਹ ਪੈਂਦਾ ਹੈਗਾ। ਬਾਕੀ ਦੋ ਨਾਂ ਹੀ ਇਹ ਜਿਹੜੇ ਚਰਚਾਵਾਂ ਦੇ ਵਿੱਚ ਨੇ, ਜਿਹੜੇ ਪਹਿਲੇ ਨਾਮ ਨੇ ਉਹ ਤਾਂ ਮੈਂ ਜਨਰਲ ਗੱਲ ਕਰ ਰਿਹਾ ਸੀ ਕਿ ਇਹਨਾਂ ਨਾਮਾਂ ਦੀ ਜਿਹੜੀ ਚਰਚਾ ਜਿਹੜੀ ਆ ਸੁਖਵਿੰਦਰ ਜੀ ਉਹ ਚੱਲਦੀ ਰਹੀ ਆ। ਜੀ
ਤੇ ਹੁਣ ਇਹਨਾਂ ਦੇ ਵਿੱਚ ਵੀ ਜਿਹੜਾ ਉਹ ਪੇਚ ਫਸਿਆ, ਦੇਖਦੇ ਆ ਕਿ ਅਨੰਦਪੁਰ ਸਾਹਿਬ ਤੇ ਜਿਹੜੀ ਆ ਉਹ ਟਿਕਟ ਕਿਹਨੂੰ ਮਿਲਦੀ ਆ। ਪਰ ਇਹ ਤਰਕ ਜਿਹੜਾ ਉਹ ਠੀਕ ਹੈ ਕਿ ਭਾਈ ਠੀਕ ਹੈ ਵੀ ਰਾਣਾ ਗੁਰਜੀਤ ਦੇ ਆਪਣੇ ਉੱਥੇ ਹਲਕੇ ਹੈਗੇ ਆ ਤੇ ਜੇ ਉਹ ਉਹਨਾਂ ਨੂੰ ਅਨੰਦਪੁਰ ਸਾਹਿਬ ਦੇ ਦਿੰਦੇ ਆ, ਉਹ ਸਾਰਾ ਤਾਮਝਾਮ ਚੱਕ ਕੇ ਜਿਹੜੇ ਉੱਧਰ ਤੁਰ ਜਾਣਗੇ ਤੇ ਫਿਰ ਪਿੱਛੇ ਕੌਣ ਦੇਖੇਗਾ, ਇਹ ਵੀ ਗੱਲ ਜਿਹੜੀ ਇੱਕ ਹੈਗੀ ਆ। ਦੂਜੇ ਪਾਸੇ ਲੁਧਿਆਣਾ ਤੋਂ ਰਾਜਾ ਵੜਿੰਗ ਜਿਹੜੇ ਇਹ ਗੱਲ ਪੱਕੀ ਹੈ ਕਿ ਆਪਾਂ ਅੱਗੇ ਵੀ ਆਪਣੇ ਪ੍ਰੋਗਰਾਮਾਂ ਦੇ ਵਿੱਚ ਇਹ ਜਿਹੜੀ ਆ ਗੱਲ ਕਰਦੇ ਰਹੇ ਆ ਕਿ ਜੇ ਭਾਰਤ ਭੂਸ਼ਣ ਆਸ਼ੂ ਨੂੰ ਜਿਹੜੀ ਟਿਕਟ ਦੇ ਦਿੰਦੀ ਕਾਂਗਰਸ ਲੁਧਿਆਣਾ ਤੋਂ, ਤਾਂ ਫਿਰ ਕਾਂਗਰਸ ਦੀ ਟਿਕਟ ਜਿਹੜੀ ਆ ਉਹ 100% ਜਿਹੜੀ ਆ ਉਹ ਫਸ ਜਾਣੀ ਸੀ, ਕਿਉਂਕਿ ਜਿੱਥੇ ਜਿਹੜਾ ਰਵਨੀਤ ਸਿੰਘ ਬਿੱਟੂ ਦਾ ਆਧਾਰ ਜਿਹੜਾ ਮਾੜਾ ਸੀਗਾ ਕਾਂਗਰਸ ਦੇ ਅੰਦਰ ਹੁੰਦਿਆਂ, ਜਿਹੜੇ ਉਮੀਦਵਾਰ ਹੁੰਦੇ ਆ ਜਾਂ ਐਮਪੀ ਹੁੰਦੇ ਆ, ਉਦੋਂ ਜ਼ਿਆਦਾ ਜਿਹੜਾ ਮਾੜਾ ਆਧਾਰ ਭਾਰਤ ਭੂਸ਼ਣ ਆਸ਼ੂ ਦਾ ਸੀ। ਕਾਂਗਰਸ ਦੀ ਇਹ ਸੀਟ ਹੈਗੀ ਆ ਔਰ ਇੱਥੋਂ ਇੱਕ ਚੰਗਾ ਚਿਹਰਾ ਜਾਂ ਇੱਕ ਵੱਡਾ ਚਿਹਰਾ ਦੇਣ ਦੇ ਨਾਲ ਕਾਂਗਰਸ ਦੀਆਂ ਟਿਕਟ ਨਿਕਲਣ ਦੀਆਂ ਇਹ ਚਾਂਸਸ ਬਣਦੇ ਸੀ ਔਰ ਰਾਜਾ ਵੜਿੰਗ ਦੇ ਇੱਥੇ ਆਉਣ ਦੇ ਨਾਲ ਚਾਂਸਸ ਬਣ ਜਾਣਗੇ। ਪਰ ਇੱਕ ਗੱਲ ਦੀ ਸਮਝ ਨਹੀਂ ਲੱਗੀ ਕਿ ਰਾਜਾ ਵੜਿੰਗ ਨੇ ਜੇ ਚੋਣ ਲੜਨੀ ਸੀ ਤਾਂ ਬਠਿੰਡਾ ਤੋਂ ਕਿਉਂ ਨਹੀਂ, ਫਿਰੋਜ਼ਪੁਰ ਤੋਂ ਕਿਉਂ ਨਹੀਂ? ਅਚਾਨਕ ਫੈਸਲਾ ਜਿਹੜਾ ਇਹ ਲੁਧਿਆਣਾ ਦਾ ਆ ਜਾਂਦਾ, ਇਹ ਸਮਝੋਂ ਬਾਹਰ ਗੱਲ।
ਸੁਖਵਿੰਦਰ ਜੀ, ਬੜੀ ਸੋਹਣੀ ਤੁਸੀਂ ਭੂਮਿਕਾ ਦੀ ਗੱਲ ਕੀਤੀ ਆ, ਖਾਸ ਤੌਰ ਤੇ ਭਾਰਤ ਭੂਸ਼ਣ ਆਸ਼ੂ ਦੇ ਸੰਦਰਭ 'ਚ, ਕਿਉਂਕਿ ਜੇਕਰ ਭਾਰਤ ਭੂਸ਼ਣ ਆਸ਼ੂ ਨੂੰ ਕਾਂਗਰਸ ਟਿਕਟ ਦੇ ਦਿੰਦੀ ਤੇ ਆਪਣੇ ਪੈਰਾਂ ਤੇ ਆਪ ਕੁਹਾੜੀ ਮਾਰਨ ਵਾਲੀ ਗੱਲ ਹੋਊਗੀ, ਕਿਉਂਕਿ ਬੀਤੇ ਸਮੇਂ 'ਚ ਜਿਸ ਤਰੀਕੇ ਨਾਲ ਭਾਰਤ ਭੂਸ਼ਣ ਆਸ਼ੂ Aam Aadmi Party ਦੀ ਸਰਕਾਰ 'ਚ ਚਰਚਿਤ ਰਹੇ ਆ ਤੇ ਜਿਸ ਤਰੀਕੇ ਨਾਲ ਉਹਨਾਂ ਦੇ ਇਲਜ਼ਾਮ ਲੱਗੇ ਆ, ਸਾਰੇ ਲੋਕਾਂ ਨੂੰ ਪਤਾ।
ਪਰ ਉੱਥੇ ਪਹਿਲਾਂ ਗੱਲ ਜਿਹੜੀ ਆ ਸੰਜੇ ਤਲਵਾੜ ਦਾ ਵੀ ਨਾਂ ਚੱਲਦਾ ਸੀ, ਭਾਰਤ ਭੂਸ਼ਣ ਆਸ਼ੂ ਦਾ ਵੀ ਨਾਂ ਚੱਲਦਾ ਸੀ। ਤੇ ਜਿਹੜੀਆਂ ਸਥਿਤੀਆਂ ਨੇ, ਜਿਹੜੀਆਂ ਸਥਿਤੀਆਂ ਤੁਸੀਂ ਬਿਆਨ ਕਰ ਰਹੇ ਜੇ ਸੁਖਵਿੰਦਰ ਜੀ, ਲੱਗਦਾ ਕਿ ਕਾਂਗਰਸ ਹਾਈ ਕਮਾਨ ਹੁਣ ਇਸੇ ਗੱਲ ਤੇ ਉੱਤੇ ਆ ਗਈ ਆ ਕਿ ਹਾਂ ਵੀ ਇਹ ਇੱਕ ਸੀਟ ਜਿਹੜੀ ਸਾਡੀ ਆ, ਇੱਥੇ ਇੱਕ ਅਜਿਹੇ ਲੀਡਰ ਨੂੰ ਪੇਸ਼ ਕੀਤਾ ਜਾਵੇ ਜਿਹੜਾ ਸਾਫ਼ ਸੁਥਰੇ ਅਕਸ ਵਾਲਾ ਹੋਵੇ। ਹਾਲਾਂਕਿ ਇਲਜ਼ਾਮ ਤਾਂ ਚਲੋ ਕਈ ਤਰੀਕੇ ਦੇ ਰਾਜਾ ਵੜਿੰਗ ਉੱਤੇ ਵੀ ਲੱਗਦੇ ਆ। ਹਾਂ, ਪ੍ਰਸ਼ਨ ਜਿਹੜਾ ਜਿਹੜਾ ਤੁਸੀਂ ਉਠਾਇਆ ਵਾਜਬ ਉਠਾਇਆ ਕਿ ਬਠਿੰਡਾ ਜਿੱਥੇ ਪਹਿਲਾਂ ਹਰਸਿਮਰਤ ਕੌਰ ਨੂੰ ਇੱਕ ਤਗੜੀ ਟੱਕਰ ਜਿਹੜੀ ਆ ਉਹ ਦਿੰਦੇ ਰਹੇ ਆ, ਉਸ ਹਲਕੇ ਤੋਂ ਇਹ ਵੀ ਪਤਾ ਲੱਗਾ ਸੀ ਕਿ ਉਹਨਾਂ ਨੂੰ ਇਹ ਗੱਲ ਕਹੀ ਕਿ ਤੁਹਾਡੀ ਬੀਵੀ ਨੂੰ, ਤੁਹਾਡੀ ਪਤਨੀ ਨੂੰ ਅੰਮ੍ਰਿਤਾ ਵੜਿੰਗ ਨੂੰ ਟਿਕਟ ਜਿਹੜੀ ਦਿੱਤੀ ਜਾ ਸਕਦੀ ਆ, ਪਰ ਕਹਿੰਦੇ ਕਿ ਰਾਜਾ ਵੜਿੰਗ ਨੇ ਇਸ ਗੱਲ ਨੂੰ ਮਨਾ ਕਰ ਦਿੱਤਾ ਕਿਉਂਕਿ ਉਹਨਾਂ ਨੂੰ ਕਹਿੰਦੇ ਪ੍ਰਧਾਨਗੀ ਜਿਹੜੀ ਫਿਰ ਛੱਡਣੀ ਪੈਣੀ, ਕਿਉਂਕਿ ਫੋਕਸ ਜਿਹੜਾ ਉਹਨਾਂ ਦਾ ਇੱਕੋ ਖੇਤਰ ਤੇ ਜਿਹੜਾ ਉਹ ਹੋ ਜਾਵੇਗਾ। ਇਸ ਕਰਕੇ ਕਹਿੰਦੇ ਜੀ ਉਹਨਾਂ ਨੇ ਇਸ ਗੱਲ ਨੂੰ ਤਲੱਜ ਜਿਹੜੀ ਦੇ ਦਿੱਤੀ। ਫਿਰੋਜ਼ਪੁਰ ਹਲਕਾ ਵੀ ਜਿਹੜਾ ਰਾਜਾ ਵੜਿੰਗ ਦਾ ਕਾਫੀ ਅਸੀਂ ਕਹਿ ਸਕਦੇ ਹਾਂ ਕਿ ਮਜ਼ਬੂਤ ਆਧਾਰ ਹੈਗਾ, ਪਰ ਹੁਣ ਜੇਕਰ ਕਾਂਗਰਸ ਹਾਈ ਕਮਾਨ ਅਜਿਹਾ ਕੁਝ ਕਰਦੇ ਕਿ ਇਹਨਾਂ ਦੋ ਹਲਕੇ ਜਿੱਥੇ ਰਾਜਾ ਵੜਿੰਗ ਦੀ ਮਜ਼ਬੂਤ ਸਥਿਤੀ ਹੈ ਕਿ ਤਕੜੀ ਫਾਈਟ ਦੇਣ ਦੇ ਉਹ ਸਮਰੱਥ ਨੇ, ਤਾਂ ਉਹ ਸਭ ਨੂੰ ਪਿੱਛੇ ਛੱਡਦਿਆਂ ਹੋਇਆਂ ਜੇਕਰ ਉਹ ਲੁਧਿਆਣੇ ਲਿਆ ਰਹੇ ਆ ਤਾਂ ਸੁਖਵਿੰਦਰ ਜੀ ਫਿਰ ਸਾਫ਼ ਜ਼ਾਹਿਰ ਆ ਕਿ ਭਾਰਤ ਭੂਸ਼ਣ ਆਸ਼ੂ ਦੀਆਂ ਕੀਤੀਆਂ ਜਿਹੜੀਆਂ ਕਾਰਜਗਾਰੀਆਂ ਨੇ ਉਹਨਾਂ ਤੋਂ, ਤੇ ਦੂਜੇ ਪਾਸੇ ਜਿਹੜਾ ਕਾਂਗਰਸ ਦਾ ਲੁਧਿਆਣੇ ਦੇ ਵਿੱਚ ਜਿਹੜਾ ਅਸੀਂ ਕਹਿ ਸਕਦੇ ਖਾਨਾ ਜੰਗੀ ਜਿਹੜੀ ਹੈਗੀ ਆ ਉਸ ਨੂੰ ਰੋਕਣ ਵਾਸਤੇ ਹੀ ਹੋ ਸਕਦਾ ਕਿ ਰਾਜੇ ਵੜਿੰਗ ਦਾ ਨਾਮ ਜਿਹੜਾ ਇੱਥੇ ਪੇਸ਼ ਕੀਤਾ ਜਾਵੇ, ਕਿਉਂਕਿ ਰਾਜਾ ਵੜਿੰਗ ਜੇਕਰ ਇੱਥੇ ਲੁਧਿਆਣੇ ਤੋਂ ਆਉਂਦੇ ਨੇ ਤਾਂ ਬਤੌਰ ਉਹਨਾਂ ਦਾ ਇੱਕ ਟੈਗ ਜਿਹੜਾ ਲੱਗਾ ਆ, ਪ੍ਰਧਾਨ ਨੇ ਉਹ ਪੰਜਾਬ ਕਾਂਗਰਸ ਇਕਾਈ ਦੇ, ਤਾਂ ਇਹ ਜਿਹੜਾ ਟੈਗ ਲੱਗਾ ਇਹ ਉਹਨਾਂ ਨੂੰ ਆਪਸੀ ਜਿਹੜੀ ਖਹਿਬਾਜੀ ਜਾਂ ਧੜੇਬੰਦੀ ਆ ਉਹਨਾਂ ਦੇ ਸੰਦਰਭ ਵਿੱਚ ਉਸ ਨੂੰ ਖਤਮ ਕਰਨ ਵਾਸਤੇ ਕਾਫੀ ਸਹਾਇਕ ਜਿਹੜਾ ਉਹ ਸਿੱਧ ਜਿਹੜਾ ਹੋ ਸਕਦਾ। ਤੇ ਜੇਕਰ congress high command Bharat Bhushan Ashu ਦੇ ਨਾਂ ਤੇ ਗੁਣਾ ਪਾਉਂਦੇ ਆ, ਉਹ ਤਾਂ ਫਿਰ ਸਿੱਧੀ ਗੱਲ ਆ ਕਿ ਇਹ ਜਿਹੜੀ ਪਹਿਲੀ ਸੀਟ ਜਿਹੜੀ ਆ congress high command ਆਪਣੇ ਪੈਰਾਂ ਤੇ ਆਪ ਕੁਹਾੜੀ ਜਿਹੜੀ ਮਾਰ ਲੂਗੀ। ਇਸੇ ਕਾਰਨ ਹੀ ਭਾਰਤ ਜਿਹੜਾ ਰਾਜਾ ਵੜਿੰਗ ਦਾ ਨਾਮ ਇਸ ਤਰੀਕੇ ਨਾਲ ਜਿਹੜਾ ਅੱਗੇ ਆ ਰਿਹਾ ਕਿ ਹਾਂ ਵੀ ਜੇਕਰ ਇਸ ਨੂੰ ਇੱਥੇ ਲਿਆਂਦਾ ਜਾਂਦਾ ਕਿ ਜਿਹੜੀ ਕਾਂਗਰਸ ਖੇਮਿਆਂ ਦੇ ਵਿੱਚ ਧੜੇਬਾਜ਼ੀ ਆ ਖਾਸ ਤੌਰ ਤੇ ਲੁਧਿਆਣੇ ਦੇ ਖੇਤਰ ਦੇ ਵਿੱਚ ਉਹ ਸਹਿਜੇ ਖਤਮ ਹੋ ਜਾਊਗੀ, ਕਿਉਂਕਿ ਜਦੋਂ ਪ੍ਰਧਾਨ ਆਪ ਚੋਣ ਲੜ ਰਿਹਾ ਹੋਵੇ ਤਾਂ ਫਿਰ ਸਿੱਧੂ ਸਾਹਿਬ ਕਿਸੇ ਦੀ ਜ਼ਰੂਰਤ ਨਹੀਂ ਹੁੰਦੀ ਕਿ ਆਪਣੇ ਪ੍ਰਧਾਨ ਦੇ ਖਿਲਾਫ ਥੋੜੀ ਕੀਤਿਆਂ ਜ਼ਰੂਰਤ ਤਾਂ ਚਲੋ ਹੁੰਦੀ ਹੈ ਕਿ ਥੋੜੀ ਕੀਤਿਆਂ ਕੋਈ ਅਜਿਹਾ ਵਿਰੋਧ ਜਿਹੜਾ ਉਹ ਪ੍ਰਗਟ ਕੀਤਾ ਜਾਵੇ ਜਾਂ ਖਹਿਬਾਜ਼ੀ ਜਾਂ ਧੜੇਬਾਜ਼ੀ ਨੂੰ ਹਵਾ ਦਿੱਤੀ ਜਾਵੇ, ਕਿਉਂਕਿ ਜਦੋਂ ਪ੍ਰਧਾਨ ਹੀ ਆ ਗਿਆ ਫਿਰ ਧੜੇਬਾਜ਼ੀਆਂ ਆਪਣੇ ਆਪ ਹੀ ਖਤਮ ਜਿਹੜੀਆਂ ਹੋ ਜਾਂਦੀਆਂ ਨੇ। ਇਹੋ ਕਾਰਨ ਲੱਗਦਾ ਕਿ ਰਾਜੇ ਵੜਿੰਗ ਦਾ ਨਾਮ ਜਿਹੜਾ ਲੁਧਿਆਣਾ ਸੀਟ ਤੋਂ ਵਿਚਾਰਿਆ ਜਾ ਰਿਹਾ। ਬਾਕੀ congress high command ਦਾ ਸਿੱਧੂ ਸਾਹਿਬ ਜਿਸ ਤਰ੍ਹਾਂ ਤੁਸੀਂ ਕਹਿੰਦੇ ਹੁੰਦੇ ਜੇ ਪਤਾ ਨਹੀਂ ਲੱਗਦਾ ਕਿ ਇੱਕ ਵਾਰੀ ਮੁੱਖ ਮੰਤਰੀ ਦਾ ਨਾਂ ਐਲਾਨ ਕੇ ਦੂਜੇ ਪਾਸੇ ਕਹਿੰਦੇ ਕਿ ਨਹੀਂ ਨਹੀਂ ਤੁਹਾਡੀ ਗੱਲ ਨਹੀਂ, ਹੁਣ ਦੂਜੇ ਬੰਦੇ ਦੀ ਗੱਲ ਹੈਗੀ। congress high command ਬਹੁਤ ਕੁਝ ਇਹੋ ਜਿਹਾ ਕਰ ਸਕਦੀ ਆ। ਖੈਰ ਜਿਹੜੀਆਂ ਨਜ਼ਰਾਂ ਉਹ ਅੱਜ ਲਿਸਟ ਤੇ ਟਿਕੀਆਂ ਰਹਿਣਗੀਆਂ। ਅਸੀਂ ਅੱਜ ਦੀ ਗੱਲ ਕਰ ਕਿ ਅੱਜ ਲਿਸਟ ਜਾਰੀ ਹੋ ਜਾਣੀ, ਪਤਾ ਨਹੀਂ ਅੱਜ ਵੀ ਹੁੰਦੀ ਹੈ ਕਿ ਨਹੀਂ ਹੁੰਦੀ, ਇਹ ਵੀ ਪਤਾ ਨਹੀਂ ਅੱਗੇ ਪਾ ਦਿੰਦੇ ਆ, ਪਰ ਚਲੋ ਸੰਭਾਵਨਾਵਾਂ ਜਿਹੜੀਆਂ ਨੇ ਉਹ ਅੱਜ ਦੇ ਉੱਤੇ ਜ਼ਰੂਰ ਵਿਅਕਤ ਕੀਤੀਆਂ ਜਾ ਸਕਦੀਆਂ। ਜੀ।
ਚਲੋ ਉਧਰ ਖਡੂਰ ਸਾਹਿਬ ਦੀ ਟਿਕਟ ਤੋਂ ਅਕਾਲੀ ਦਲ ਨੇ virsa singh valtoha ਨੂੰ ਜਿਹੜਾ ਉਮੀਦਵਾਰ ਐਲਾਨਿਆ। virsa singh valtoha ਇੱਕ ਪੰਥਕ ਚਿਹਰਾ ਮੰਨੇ ਜਾਂਦੇ ਆ ਔਰ ਉਹਨਾਂ ਦੇ ਉੱਪਰ ਵੀ ਭਾਈ ਅੰਮ੍ਰਿਤਪਾਲ ਦੀ ਤਰ੍ਹਾਂ ਦੋ ਵਾਰ ਐਨਐਸਏ ਜਿਹੜੀ ਆਪਣੇ ਸਮੇਂ ਦੇ ਵਿੱਚ ਲੱਗ ਚੁੱਕੀ ਆ, ਵੱਖ-ਵੱਖ ਮੂਵਮੈਂਟਾਂ ਦੇ ਵਿੱਚ ਰਹੇ ਨੇ।
ਹੁਣ ਭਾਈ ਅੰਮ੍ਰਿਤਪਾਲ ਸਿੰਘ ਇੱਕ ਪਾਸੇ ਤੇ ਦੂਜੇ ਪਾਸੇ virsa singh valtoha। Virsa Singh Valtoha ਕਹਿੰਦੇ ਕਿ ਮੇਰੇ ਨਾਲ ਗੱਲ ਹੋਈ ਸੀ ਭਾਈ ਅੰਮ੍ਰਿਤਪਾਲ ਦੇ ਪਰਿਵਾਰ ਦੀ, ਉਹਨਾਂ ਦੀ ਮਾਤਾ ਜੀ ਦੀ, ਉਹਨਾਂ ਦੇ ਵਾਈਫ ਦੀ। ਅੰਮ੍ਰਿਤਪਾਲ ਨੇ ਵੀ ਮੰਨਿਆ ਕਿ ਜੇ virsa singh valtoha ਲੜਨਗੇ ਤਾਂ ਅਸੀਂ ਜਿਹੜੀ ਉੱਥੇ ਚੋਣ ਜਿਹੜੀ ਉਹ ਨਹੀਂ ਲੜਾਂਗੇ। ਕਹਿੰਦੇ ਮੈਂ ਉਹਨਾਂ ਦੇ ਪਰਿਵਾਰ ਨਾਲ ਦੁਬਾਰਾ ਵੀ ਗੱਲ ਕਰਨ ਦੀ ਕੋਸ਼ਿਸ਼ ਕਰੂੰਗਾ। ਥੋੜੀ ਦੇਰ ਤੱਕ ਆਪਾਂ ਇੰਟਰਵਿਊ ਜਿਹੜੀ ਆ virsa singh valtoha ਦੀ ਬਹੁਤ ਸਾਰੇ ਖੁਲਾਸਿਆਂ ਵਾਲੀ ਉਹ ਜਿਹੜੀ ਆ ਆਪਾਂ ਪਬਲਿਸ਼ ਕਰ ਦੇਣੀ ਹੈ। ਉਹਦੇ ਵਿੱਚ ਬਹੁਤ ਸਾਰੀਆਂ ਗੱਲਾਂ virsa singh valtoha ਕਹਿੰਦੇ ਨਜ਼ਰ ਆਏ। ਤੇ ਕਿਵੇਂ ਦੇਖਦੇ ਹੋ ਕਿ virsa singh valtoha ਭਾਈ ਅੰਮ੍ਰਿਤਪਾਲ ਸਿੰਘ ਨੂੰ ਟੱਕਰ ਦੇਣਗੇ? ਪਰ ਮੈਨੂੰ ਲੱਗਦਾ ਕਿ ਜਿਹੜੀ ਕੱਟੜਪੰਥੀ ਵੋਟ ਆ ਉਹ ਅਕਾਲੀ ਦਲ ਨੂੰ ਪੈਂਦੀ ਵੀ ਨਹੀਂ, ਜ਼ਰੂਰ ਟੁੱਟੇਗੀ ਵੋਟ ਅਕਾਲੀ ਦਲ ਦੀ ਭਾਈ ਅੰਮ੍ਰਿਤਪਾਲ ਦੇ ਆਉਣ ਦੇ ਨਾਲ, ਠੀਕ ਹੈ। ਪਰ ਸਭ ਤੋਂ ਜ਼ਿਆਦਾ ਨੁਕਸਾਨ ਮੈਨੂੰ ਲੱਗਦਾ ਹੈ ਕਿ Aam Aadmi Party ਦਾ ਹੋਊਗਾ, ਕਿਉਂਕਿ Aam Aadmi Party ਦਾ ਉਮੀਦਵਾਰ ਜਿੱਥੇ ਪਿਛਲੇ ਦਿਨੀ ਆਪਣੇ ਬੇਹੁਦਾ ਬਿਆਨਾਂ ਦੇ ਕਰਕੇ ਲੋਕਾਂ ਦੇ ਵਿੱਚ ਘਿਰਿਆ ਪਿਆ, ਤੇ ਦੂਜਾ ਭਾਈ ਅੰਮ੍ਰਿਤਪਾਲ ਸਿੰਘ ਨੂੰ ਜੇਲ੍ਹ 'ਚ ਸੁੱਟਣ ਵਾਲੀ NSA ਲਾ ਕੇ, ਉਹ ਵੀ ਡਿਬਰੂਗੜ੍ਹ ਦੀ, ਉਹ Bhagwant Maan ਦੀ Aam Aadmi Party ਦੀ ਸਰਕਾਰ ਹੈ। ਤਾਂ ਫਿਰ ਮੈਨੂੰ ਲੱਗਦਾ ਕਿ ਸਭ ਤੋਂ ਵੱਧ ਨਜ਼ਲਾ ਜਿਹੜਾ ਉਹ Aam Aadmi Party ਦੇ ਉਮੀਦਵਾਰ Aam Aadmi Party ਦੇ ਉੱਪਰ ਡਿੱਗੂਗਾ।
ਸੁਖਵਿੰਦਰ ਜੀ, ਕੱਲ ਸ਼੍ਰੋਮਣੀ ਅਕਾਲੀ ਦਲ ਵੱਲੋਂ ਵਿਰਸਾ ਸਿੰਘ ਵਲਟੋਹੇ ਦਾ ਨਾਂ ਹਲਕਾ ਖਡੂਰ ਸਾਹਿਬ ਤੋਂ ਐਲਾਨ ਕੇ ਉਹਨਾਂ ਸਾਰੇ ਜਿਹੜੇ ਪ੍ਰਸ਼ਨ ਚੱਲ ਰਹੇ ਸੀ ਉਹਨਾਂ ਤੇ ਕਿਆਸ ਰਾਈਆਂ ਜਿਹੜੀਆਂ ਚੱਲ ਰਹੀਆਂ ਸੀ ਉਹਨਾਂ ਤੇ ਵਿਰਾਮ ਚਿੰਨ੍ਹ ਲਾ ਦਿੱਤਾ, ਜਿਹਦੇ ਵੱਲੋਂ ਇਹ ਕਿਹਾ ਜਾ ਰਿਹਾ ਸੀ ਕਿ ਸ਼ਾਇਦ ਅਕਾਲੀ ਦਲ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਨੂੰ ਆਪਣਾ ਸਮਰਥਨ ਜਿਹੜਾ ਦੇ ਦੇ ਜਾਂ ਆਪਣਾ ਉਮੀਦਵਾਰ ਐਲਾਨ ਦੇ। ਵਿਰਸਾ ਸਿੰਘ ਵਲਟੋਹੇ ਦਾ ਉਮੀਦਵਾਰ ਦਾ ਨਾਮ ਆਉਣ ਦੇ ਨਾਲ ਸਭ ਕੁਝ ਇਹ ਵਿਰਾਮ ਚਿੰਨ੍ਹ ਲੱਗਦਾ ਔਰ ਸ਼ਾਇਦ ਸ਼੍ਰੋਮਣੀ ਅਕਾਲੀ ਦਲ ਨੇ ਜਿਹੜੀ ਰਣਨੀਤੀ ਖੇਡੀ ਹੈ ਬਿਲਕੁਲ ਠੀਕ ਕੀਤੀ ਹੈ, ਕਿਉਂਕਿ ਜ਼ਿਆਦਾ ਹਿੰਦੂ ਪ੍ਰਤੀਸ਼ਤ ਵੋਟ ਨੂੰ ਉਹ ਕਿਸੇ ਵੀ ਸੂਰਤ ਵਿੱਚ ਸ਼੍ਰੋਮਣੀ ਅਕਾਲੀ ਦਲ ਨਾਰਾਜ਼ ਜਿਹੜਾ ਉਹ ਨਹੀਂ ਕਰਨਾ ਚਾਹੁੰਦਾ। ਜੇਕਰ ਅਜਿਹਾ ਹੁੰਦਾ ਤਾਂ ਫਿਰ 1995 ਦੀ ਜਿਹੜੀ ਮੋਗਾ ਕਾਨਫਰੰਸ ਸੀ ਬਿਲਕੁਲ ਇਸ ਦੇ ਉਲਟ ਜਾਣ ਵਾਲੀ ਸਥਿਤੀ ਜਿਹੜੀ ਉਹ ਬਣਨੀ ਸੀ। ਖੈਰ, ਹੁਣ ਵਿਰਸਾ ਸਿੰਘ ਵਲਟੋਹੇ ਹੋਣਾ ਦਾ ਨਾਮ ਜਿਹੜਾ ਉਹ ਆ ਗਿਆ। ਉਹਨਾਂ ਦੀ ਇੰਟਰਵਿਊ ਤਾਂ ਸੰਬੰਧੀ ਚਲੋ ਜਿਸ ਤਰੀਕੇ ਨਾਲ ਤੁਸੀਂ ਗੱਲ ਕੀਤੀ ਆਪਾਂ ਬਾਅਦ ਚ ਪਬਲਿਸ਼ ਕਰਾਂਗੇ, ਪਰ ਵਿਰਸਾ ਸਿੰਘ ਵਲਟੋਹੇ ਦੇ ਮੈਦਾਨ ਦੇ ਵਿੱਚ ਆਉਣ ਦੇ ਨਾਲ ਇਸ ਪੰਥਕ ਹਲਕੇ ਤੋਂ ਸਿੱਧੂ ਸਾਹਿਬ ਲੜਾਈ ਜਿਹੜੀ ਹੈ ਪੂਰੀ ਤੇਜ਼ ਹੋ ਗਈ ਤੇ ਇਹ ਇੱਕ ਕਿਸਮ ਦੀ ਹਾਟ ਸੀਟ ਜਿਹੜੀ ਆ ਉਹ ਬਣ ਗਈ ਆ। ਕਿਉਂਕਿ ਹਲਕਾ ਤਰਨਤਾਰਨ ਜੇਕਰ ਮੈਂ ਗੱਲ ਕਰਾਂ ਤਾਂ ਅਸੀਂ ਕਹਿ ਸਕਦੇ ਕਿ ਉੱਥੇ ਵੱਡੀ ਗਿਣਤੀ ਦੇ ਵਿੱਚ ਗਰਮ ਖਿਆਲੀਏ ਦੀਆਂ ਵੋਟਾਂ ਜਿਹੜੀਆਂ ਰੈਡੀਕਲ ਕਿਸਮ ਦੀਆਂ ਵੋਟਾਂ ਜਿਹੜੀਆਂ ਘੱਟ ਤੋਂ ਘੱਟ ਤਰਨਤਾਰਨ ਦੇ ਏਰੀਏ 'ਚ ਹਨ ਤੇ ਜਿਹੜੀਆਂ ਹਮੇਸ਼ਾ ਪੰਥਕ ਉਮੀਦਵਾਰ ਨੂੰ ਹੀ ਜਿਹੜੀਆਂ ਪੈਂਦੀਆਂ ਰਹੀਆਂ ਜਾਂ ਉਸ ਵਿਅਕਤੀ ਨੂੰ ਕਿ ਜਿਹੜਾ ਭਈ ਸਿੱਖ ਮੁੱਦਿਆਂ ਦੀ ਜਿਹੜੀ ਗੱਲ ਕਰਦਾ, ਚਾਹੇ ਬੀਬੀ ਖਾਲੜਾ ਦੀ ਗੱਲ ਕਰ ਲਓ, ਬੇਸ਼ੱਕ ਉਹ ਜਿੱਤੇ ਨਹੀਂ ਪਰ ਇੱਕ ਵੱਡੀ ਮਾਤਰਾ 'ਚ ਉਹਨਾਂ ਨੇ ਵੋਟਾਂ ਜਿਹੜੀਆਂ ਉਹਨਾਂ ਨੇ ਹਾਸਲ ਜਿਹੜੀਆਂ ਕੀਤੀਆਂ ਸੀ 2019 ਦੀਆਂ ਚੋਣਾਂ ਦੇ ਵਿੱਚ। ਤਾਂ ਹੁਣ ਜਿਹੜੀ ਲੜਾਈ ਆ ਇਸ ਵੇਲੇ ਬਹੁਤ ਕੌਡੀ ਜਿਹੜੀ ਬਣ ਚੁੱਕੀ ਹੈ, ਇੱਕ ਪਾਸੇ ਵਿਰਸਾ ਸਿੰਘ ਵਲਟੋਹਾ, ਦੂਜੇ ਪਾਸੇ ਮੰਨਾ, ਤੀਸਰੇ ਪਾਸੇ ਭਾਈ ਅੰਮ੍ਰਿਤਪਾਲ, ਲਾਲਜੀਤ ਸਿੰਘ ਭੁੱਲਰ, ਕੋਈ ਇੱਕ ਅੱਧਾ ਹੋਰ ਕੋਈ ਆ ਜਾਊਗਾ, ਪਰ ਟੱਕਰ ਜਿਹੜੀ ਹੈ ਸਿੱਧੂ ਸਾਹਿਬ ਉਹ ਹੁਣ ਵਿਰਸਾ ਸਿੰਘ ਵਲਟੋਹਾ ਵਰਸਸ ਲਾਲਜੀਤ ਸਿੰਘ ਭੁੱਲਰ ਜਿਹੜੀ ਉਹ ਬਣਦੀ ਨਜ਼ਰ ਜਿਹੜੀ ਉਹ ਆ ਰਹੀ ਹੈ। ਹੁਣ ਇੱਕ ਪ੍ਰਸ਼ਨ ਜਿਹੜਾ ਤੁਸੀਂ ਕੀਤਾ ਕਿ ਇਸ ਦਾ ਫਾਇਦਾ ਅੰਮ੍ਰਿਤਪਾਲ ਸਿੰਘ ਦੇ ਖਲੋਣ ਦੇ ਨਾਲ, ਕੁਦਰਤੀ ਤੌਰ ਤੇ ਸੁਖਵਿੰਦਰ ਜੀ ਇਸ ਦਾ ਫਾਇਦਾ ਜਿਹੜਾ ਉਹ ਕਿਸੇ ਨੂੰ ਕਿਹਨੂੰ ਹੁੰਦਾ ਜਾਂ ਕਿਹਨੂੰ ਨਹੀਂ ਹੁੰਦਾ, ਪਰ ਨੁਕਸਾਨ, ਸੌਰੀ ਮੈਂ ਨੁਕਸਾਨ ਦੀ ਮੈਂ ਗੱਲ ਲੱਗਾ ਸਾਂ ਕਰਨ ਕਿ ਨੁਕਸਾਨ ਜਿਹੜਾ ਸਿੱਧੂ ਸਾਹਿਬ ਨੁਕਸਾਨ ਜਿਹੜਾ ਉਹ Aam Aadmi Party ਨੂੰ ਹੁੰਦਾ ਮਹਿਸੂਸ ਹੁੰਦਾ।
ਫਾਇਦਾ ਨਹੀਂ, ਮੈਂ ਨੁਕਸਾਨ ਕਹਿ ਰਿਹਾ ਸਰ, ਅਣਖੀ ਸਾਹਿਬ, ਨੁਕਸਾਨ।
ਉਸ ਦਾ ਕਾਰਨ ਇੱਕ ਤਾਂ ਤੁਸੀਂ ਸਥਿਤੀ ਜਿਹੜੀ ਬਿਆਨ ਕਰ ਦਿੱਤੀ ਹੈ ਕਿ ਲਾਲਜੀਤ ਵੱਲੋਂ ਬੀਤੇ ਦਿਨਾਂ 'ਚ ਦੋ ਬਰਾਦਰੀਆਂ ਦੇ ਖਿਲਾਫ ਜਿਹੜੀ ਸ਼ਬਦਾਵਲੀ ਵਰਤੀ, ਇੱਕ ਤਾਂ ਉਹ ਕਾਰਨ।
ਦੂਜੇ ਪਾਸੇ ਕਾਰਨ ਜਿਹੜਾ ਵੱਡਾ ਨਜ਼ਰ ਆਉਂਦਾ, ਜੇਕਰ ਅੰਮ੍ਰਿਤਪਾਲ ਸਿੰਘ ਹੁਣੀ ਇਹਨਾਂ ਚੋਣਾਂ ਦੇ ਵਿੱਚ ਬਤੌਰ ਉਮੀਦਵਾਰ, ਆਜ਼ਾਦ ਉਮੀਦਵਾਰ ਨਾ ਖਲੋਂਦੇ, ਤਾਂ ਜਿੰਨੀ ਫਿਰ ਗਰਮ ਖਿਆਲੀ ਵੋਟ ਆ ਸਿੱਧੂ ਸਾਹਿਬ, ਉਹ ਸਾਰੀ ਦੀ ਸਾਰੀ ਬੀਤੇ ਦੌਰ ਵਾਂਗੂ ਉਹ Aam Aadmi Party ਦੇ ਹੱਕ ਦੇ ਵਿੱਚ ਜਾਣੀ ਸੀ, ਕਾਂਗਰਸ ਨੂੰ ਉਹ ਨਹੀਂ ਸੀ ਪੈਣੀ। ਹੁਣ ਉਹ ਜਿਹੜੀ ਵੋਟ ਆ ਘੱਟ ਤੋਂ ਘੱਟ ਕੋਈ 40 ਹੋ ਜੇ ਜਾਂ 50, ਜਿੰਨੀ ਵੀ ਹੋ ਜੇ, ਉਹ ਸਾਰੀ ਅੰਮ੍ਰਿਤਪਾਲ ਦੇ ਹੱਕ ਵਿੱਚ ਜਾਊਗੀ ਤੇ ਉਸ ਦਾ ਸਿੱਧਾ ਨੁਕਸਾਨ ਜਿਹੜਾ ਉਹ Aam Aadmi Party ਦੇ ਜਿਹੜੇ ਉਮੀਦਵਾਰ ਨੇ ਲਾਲਜੀਤ ਸਿੰਘ ਭੁੱਲਰ ਤੋਂ ਜਾਂਦਾ। ਦੋ ਕਾਰਨ ਤੁਸੀਂ ਪਹਿਲੇ ਬਿਆਨ ਕਰਦੇ ਨੇ ਕਿ ਦੋ ਬਰਾਦਰੀਆਂ ਦੇ ਖਿਲਾਫ ਮਾੜੀ ਸ਼ਬਦਾਵਲੀ, ਤੀਜਾ ਅੰਮ੍ਰਿਤਪਾਲ ਸਿੰਘ ਦੇ ਮੈਦਾਨ ਦੇ ਵਿੱਚ ਆਉਣ ਦੇ ਨਾਲ। ਤੀਸਰੇ ਪਰ ਇਹ ਵਿਰਸਾ ਸਿੰਘ ਵਲਟੋਹੇ ਦਾ ਉਸ ਇਲਾਕੇ ਦੇ ਵਿੱਚ ਇੱਕ ਤਕੜਾ ਆਧਾਰ ਹੈਗਾ। ਦੋ ਵਾਰ ਉਹ ਵਿਧਾਇਕ ਰਹਿ ਚੁੱਕੇ, ਖੇਮਕਰਨ ਹਲਕੇ ਤੋਂ ਉਹਨਾਂ ਨੇ ਨੁਮਾਇੰਦਗੀ ਕੀਤੀ ਹੈ, ਲੋਕਾਂ ਦਾ ਸਿੱਧਾ ਸੰਪਰਕ ਹੈ। ਤੀਜਾ ਇਸ ਦੇ ਨਾਲ ਹੀ ਨਾਲ ਜਿਹੜੀ ਵਿਰਸਾ ਸਿੰਘ ਵਲਟੋਹੇ ਦੀ ਜਿਹੜੀ ਭੂਮਿਕਾ ਰਹੀ ਹੈ ਉਸ ਖੇਤਰ ਦੇ ਵਿੱਚ ਇੱਕ ਧੜੱਲੇ ਦਾ ਨੇਤਾ ਦੇ ਰੂਪ ਚ ਰਹੀ ਹੈ। ਆਪਣੇ ਆਪ ਨੂੰ ਉਹ ਵੀ ਕਹਿੰਦੇ ਪੰਥਕ ਨੇ, ਮੇਰੇ ਤੇ ਵੀ ਜਿਸ ਤਰੀਕੇ ਨਾਲ ਕਹਿੰਦੇ NSA ਲੱਗੀ, ਇਹ ਫੈਸਲਾ ਲੋਕਾਂ ਨੇ ਕਰਨਾ ਕਿ ਹਾਂ ਵੀ ਕਿਹੜਾ ਬੰਦਾ ਉਹਨਾਂ ਦੀਆਂ ਗੱਲਾਂ ਬਾਤਾਂ ਨੂੰ ਹੱਲ ਜਿਹੜਾ ਉਹ ਕਰਾ ਸਕਦਾ। ਸੋ ਵਿਰਸਾ ਸਿੰਘ ਵਲਟੋਹੇ ਦੇ ਆਉਣ ਦੇ ਨਾਲ ਖਾਸ ਤੌਰ ਤੇ ਮਾਝੇ ਦੇ ਇਸ ਹਲਕੇ ਦੀ ਜਿਹੜੀ ਸਿਆਸਤ ਸੁਖਦੂ ਸਾਹਿਬ ਉਹ ਜ਼ਰੂਰ ਬਦਲ ਗਈ ਆ, ਸਮੀਕਰਨ ਜ਼ਰੂਰ ਬਦਲ ਗਏ ਆ, ਉਹ ਲੜਾਈ ਜਿਹੜੀ ਆ ਉਹ ਤਿੱਖੀ ਜਿਹੜੀ ਜ਼ਰੂਰ ਹੋ ਗਈ ਆ। ਹੁਣ ਇਹ ਵੇਖਣਾ ਹੋਊਗਾ ਕਿ ਕਾਂਗਰਸ ਦੇ ਉਮੀਦਵਾਰ ਜਿਹੜਾ ਵੀ ਕੋਈ ਆਉਂਦਾ, ਕੀ ਉਸ ਦੇ ਆਉਣ ਦੇ ਨਾਲ ਉਹ ਸਾਰੀਆਂ ਸਥਿਤੀਆਂ ਨੂੰ ਆਪਣੇ ਬੰਨੇ ਕਰ ਸਕਦਾ ਜਾਂ ਨਹੀਂ ਕਰ ਸਕਦਾ। ਪਰ ਜੇਕਰ ਅੱਜ ਦੀ ਤਰੀਕ 'ਚ ਗੱਲ ਕਰੀਏ ਤਾਂ ਅੱਜ ਦੀ ਤਰੀਕ ਦੇ ਵਿੱਚ ਜਿਹੜੀ ਲੜਾਈ ਜਿਹੜੀ ਲੜ ਮਹਿਸੂਸ ਹੋ ਰਹੀ ਆ, ਭਾਈ ਵਲਟੋਹਾ ਵਰਸਸ ਲਾਲਜੀਤ ਸਿੰਘ ਭੁੱਲਰ, ਇਹਨਾਂ ਦੇ ਵਿਚਕਾਰ ਜਿਹੜੀ ਹੈ ਉਹ ਲੜਾਈ ਨਜ਼ਰ ਆਊਗੀ। ਨੁਕਸਾਨ ਅੰਮ੍ਰਿਤਪਾਲ ਦੇ ਖਲੋਣ ਦੇ ਨਾਲ Aam Aadmi Party ਨੂੰ ਹੁੰਦਾ। ਬਾਕੀ ਅਜੇ ਕਾਂਗਰਸ ਨੇ ਇਸ ਸੀਟ ਤੋਂ ਆਪਣੇ ਪੱਤੇ ਜਿਹੜੇ ਆ ਉਹ ਖੋਲ੍ਹਣੇ, ਉਹ ਵੇਖੋ ਕਦੋਂ ਖੋਲ੍ਹਦੀ, ਕਿਹੜਾ ਉਮੀਦਵਾਰ ਹੁੰਦਾ, ਜਿਹਦੇ ਸੰਬੰਧੀ ਅਸੀਂ ਚਰਚਾ ਕੀਤੀ ਆ। ਬਾਕੀ ਹਾਂ, ਸ਼੍ਰੋਮਣੀ ਅਕਾਲੀ ਦਲ ਨੇ ਇਹ ਐਲਾਨ ਕਰਕੇ ਬਾਕੀ ਸਾਰੇ ਜਿਹੜੇ ਪ੍ਰਸ਼ਨ ਉਹਨਾਂ ਤੇ ਇਲਜ਼ਾਮ ਜਿਹੜੇ ਲੱਗ ਰਹੇ ਸਨ, ਜਿਸ ਤਰੀਕੇ ਨਾਲ ਕਹਿੰਦੇ ਸੀ ਕਿ ਉਹ ਦੁਬਾਰਾ ਗਰਮ ਖਿਆਲੇ ਨੂੰ ਹਮਾਇਤ ਦੇ ਕੇ ਆਪਣੀ ਸਥਿਤੀ ਬਦਲ ਸਕਦੇ ਨੇ ਜਾਂ ਜਿਹੋ ਜਿਹੇ ਗੱਲਾਂ, ਉਹ ਤੁਹਾਨੂੰ ਉੱਤੇ ਵਿਰਾਮ ਚਿੰਨ੍ਹ ਜਿਹੜਾ ਜ਼ਰੂਰ ਲਾਤਾ। ਤੇ ਇੱਕ ਗੱਲ ਹੋਰ ਕਰ ਦਈਏ, ਸਿਮਰਨਜੀਤ ਸਿੰਘ ਮਾਨ ਹੋਣਾਂ ਨੇ ਆਪਣਾ ਉਮੀਦਵਾਰ ਜਿਹੜਾ ਉਹ ਬਿਠਾਤਾ ਭਾਈ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ। ਖੈਰ ਹੁਣ ਵੇਖੋ ਕਿ ਇਹ ਜਿਹੜੀ ਪੰਥਕ ਰਾਜਨੀਤੀ ਹਲਕਾ ਖਡੂਰ ਸਾਹਿਬ ਤੋਂ ਸ਼ੁਰੂ ਹੋਈ ਆ, ਇਹ ਹੁਣ ਅਗਲੇ ਦਿਨਾਂ ਦੇ ਵਿੱਚ ਕਿਹੋ ਜਿਹਾ ਰੂਪ ਅਖਤਿਆਰ ਕਰਦੀ ਆ, ਇਹਦੇ ਉੱਤੇ ਨਜ਼ਰਾਂ ਜਿਹੜੀਆਂ ਉਹ ਜ਼ਰੂਰ ਟਿਕੀਆਂ ਰਹਿਣਗੀਆਂ।
ਚਲੋ ਅੱਗੇ ਆਪਾਂ ਗੱਲ ਕਰ ਲਿਆ ਅਣਖੀ ਸਾਹਿਬ, Bhagwant Maan ਸਰਕਾਰ ਕਸੂਤੀ ਸਥਿਤੀ ਦੇ ਵਿੱਚ ਘਿਰ ਗਈ ਹੈ। ਕਹਿੰਦੇ ਕਿ ਬਹੁਤ ਕਰੋੜੀ ਇੱਕ ਘਪਲਾ ਫੜਿਆ ਗਿਆ, ਕਿਹੜੇ ਸੰਬੰਧ ਦੇ ਵਿੱਚ ਉਹ ਘਪਲਾ ਹੈਗਾ, ਕੀ ਮਸਲਾ ਕੀ ਆ ਪੂਰਾ?
ਸੁਖਿੰਦਰ ਜੀ, ਜਿਹੜਾ ਇਲਜ਼ਾਮ ਆ ਉਹ batala sugar mill ਦੇ ਸੰਦਰਭ ਦੇ ਵਿੱਚ ਹੈਗਾ। ਕੱਲ ਦਲਜੀਤ ਸਿੰਘ ਚੀਮਾ ਹੁਣੀ ਬਟਾਲਾ ਹਲਕੇ ਦੇ ਵਿੱਚ ਪ੍ਰੈਸ ਕਾਨਫਰੰਸ ਉਹਨਾਂ ਨੇ ਕੀਤੀ ਤੇ ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਨੇ Aam Aadmi Party ਦੀ ਸਰਕਾਰ ਦੇ ਜਿਹੜੇ ਬੜੇ ਪੋਲ ਜਿਹੜੇ ਖੋਲ੍ਹੇ ਨੇ। batala sugar mill ਦੀ ਉਹਨਾਂ ਨੇ ਗੱਲ ਕਰਦਿਆਂ ਜਿਹੜੀ ਸਥਿਤੀ ਬਿਆਨ ਕੀਤੀ ਹੈ ਉਹ ਇਹ ਆ ਕਿ ਇੱਕ ਤਾਂ ਉੱਥੇ ਨਵੇਂ ਹਿੱਸੇ ਦੀ ਜਿਹੜੀ ਉਸਾਰੀ ਜਿਹੜੀ ਉਹ ਕੀਤੀ ਜਾ ਰਹੀ ਸੀ batala sugar mill ਦੀ, ਦੂਜੇ ਪਾਸੇ ਨਾਲ ਹੀ ਉੱਥੇ ਇੱਕ ਬਿਜਲੀ ਦਾ ਜਿਹੜਾ ਪਲਾਂਟ ਆ ਉਹ ਨਵਾਂ ਲਾਉਣ ਦੀ ਜਿਹੜੀ ਤਿਆਰੀ ਜਿਹੜੀ ਕੀਤੀ ਜਾ ਰਹੀ ਸੀ ਤੇ ਅਜੇ ਉਹ ਬਿਜਲੀ ਦਾ ਪਲਾਂਟ ਤਿਆਰ ਨਹੀਂ ਸੀ ਹੋਇਆ, ਉਸ ਨੂੰ ਪਹਿਲਾਂ ਹੀ ਜਿਹੜਾ ਉਹ ਚਾਲੂ ਕਰ ਦਿੱਤਾ ਗਿਆ, ਜਿਹਦੇ ਵਾਸਤੇ ਕਹਿੰਦੇ ਆ ਕਿ 60 ਤੋਂ 65 ਲੱਖ ਦਾ ਜਿਹੜਾ ਡੀਜ਼ਲ ਆ ਪਹਿਲੀ ਗੱਲ ਤੇ ਉਹ ਫੂਕਿਆ ਗਿਆ ਉੱਥੇ।
ਇਸੇ ਤਰੀਕੇ ਨਾਲ ਜਿਹੜੀ ਸ਼ੂਗਰ ਮਿਲ ਸੀ ਅਜੇ ਪੂਰਨ ਤੌਰ ਤੇ ਤਿਆਰ ਨਹੀਂ ਸੀ ਹੋਈ, ਉਹਨੂੰ ਵੀ ਚਲਾ ਦਿੱਤਾ ਗਿਆ ਤੇ ਜਿਹਦੇ ਚਲਾਉਣ ਦੇ ਨਾਲ ਕਹਿੰਦੇ 50 ਤੋਂ 55 ਲੱਖ ਦਾ ਡੀਜ਼ਲ ਜਿਹੜਾ ਬਾਲਣ ਜਿਹੜਾ ਉੱਥੇ ਵੀ ਬਲਿਆ। ਇਹ ਤਾਂ ਸਥਿਤੀਆਂ ਹੋ ਗਈਆਂ ਸਾਹਮਣੇ। ਹੁਣ ਅਗਲੀ ਗੱਲ ਜਿਹੜੀ ਉਹਨਾਂ ਨੇ ਇਹ ਗੱਲ ਕੀਤੀ ਕਿ 1006 ਲੱਖ ਕੁਇੰਟਲ ਜਿਹੜਾ ਗੰਨਾ ਇਸ ਸੀਜ਼ਨ ਦੇ ਵਿੱਚ ਉੱਥੇ ਪੀੜਿਆ ਗਿਆ ਤੇ ਸਿਰਫ ਤੇ ਸਿਰਫ ਜਿਹੜੀਆਂ ਖੰਡ ਦੀਆਂ ਬੋਰੀਆਂ ਨੇ, ਖੰਡ 250 ਬੋਰੀ ਕਹਿੰਦੇ ਨੇ ਉਹ ਸਿਰਫ ਜਿਹੜੀ ਆ ਉੱਥੇ ਤਿਆਰ ਹੋਈ ਹੈ। ਬਾਕੀ ਜਿਹੜੀ ਸ਼ੱਕਰ ਦੇ ਰੂਪ ਦੇ ਵਿੱਚ ਉਹ ਉੱਥੇ ਰਿਜ਼ਰਵ ਜਿਹੜੀ ਕਰ ਲਈ ਗਈ ਹੈ, ਉਹਨਾਂ ਨੂੰ ਖੰਡ ਜਿਹੜਾ ਉਹ ਨਹੀਂ ਬਣਾਇਆ ਗਿਆ। ਤੇ ਕਹਿੰਦੇ ਆ ਕਿ ਜੇਕਰ ਇਹ ਸ਼ੱਕਰ ਨੂੰ ਠੀਕ ਸਮੇਂ ਤੇ ਉਪਯੋਗ ਨਾ ਕੀਤਾ ਗਿਆ ਤਾਂ ਸਲਾਬੇ ਦੀ ਸਥਿਤੀ ਦੇ ਵਿੱਚ ਇੱਕ ਭਾਰੀ ਨੁਕਸਾਨ ਜਿਹੜਾ ਸੁਖਵਿੰਦਰ ਜੀ ਕਹਿੰਦੇ ਉਹ ਮਿਲ ਨੂੰ ਜਿਹੜਾ ਹੋ ਸਕਦਾ। ਹੁਣ ਜਿਹੜੀ ਅਸਲ 'ਚ ਗੱਲ ਜਿਹੜਾ ਘਪਲਾ ਜਿਹੜਾ ਸਾਹਮਣੇ ਆਇਆ, ਘਪਲਾ ਉਹ ਇਹ ਆ ਕਿ ਇਸ ਮਿੱਲ ਨੂੰ ਰੈਨੋਵੇਸ਼ਨ ਕਰਨ ਵਾਸਤੇ ਜਾਂ ਇਸ ਨੂੰ ਵੱਡਾ ਕਰਨ ਵਾਸਤੇ ਜਿਹੜਾ ਖਰਚਾ ਕੀਤਾ ਗਿਆ ਸੁਖਵਿੰਦਰ ਜੀ 290 ਕਰੋੜ ਰੁਪਏ ਦਾ ਜਿਹੜਾ ਆ ਉਹ ਖਰਚਾ ਹੁਣ ਤੱਕ ਖਰਚ ਚੁੱਕੇ ਆ। ਜਦੋਂ ਕਿ ਸਾਬਕਾ ਸ਼ੂਗਰ ਫੈਡ ਦੇ ਜਿਹੜੇ ਚੇਅਰਮੈਨ ਨੇ ਸੁਖਬੀਰ ਸਿੰਘ ਵਾਲਾ, ਉਹਨਾਂ ਨੇ ਇਹ ਕੋਡ ਕੀਤਾ ਕਿ ਉਹਨਾਂ ਦੇ ਕਾਰਜਕਾਲ ਸਮੇਂ ਭੋਗਪੁਰ ਜਿਹੜੀ ਮਿਲ ਸੀ ਉੱਥੇ ਵੀ ਇਹੋ ਜਿਹੀ ਰੈਨੋਵੇਸ਼ਨ ਜਿਹੜੀ ਹੋਈ, ਸਭ ਕੁਝ ਕੀਤਾ ਗਿਆ, ਉੱਥੇ ਖਰਚਾ ਕੇਵਲ 120 ਕਰੋੜ ਜਿਹੜਾ ਸੀ, ਇੱਥੇ 290 ਕਰੋੜ ਤਾਂ ਉੱਥੇ 120 ਕਰੋੜ। ਕਹਿੰਦੇ ਕਿ ਇਹ ਸਭ ਕਾਸੇ ਦੇ ਵਿੱਚ ਘੱਟ ਤੋਂ ਘੱਟ ਕਹਿੰਦੇ ਕਿ 10 ਕਰੋੜ ਦਾ ਜਿਹੜਾ ਇਹ ਘਪਲਾ ਆ ਉਹ ਸਾਹਮਣੇ ਆਇਆ, ਜਿਹਦੇ ਸੰਬੰਧੀ ਨਾ ਤਾਂ ਸੰਬੰਧਿਤ ਅਧਿਕਾਰੀ ਕੋਈ ਬਿਆਨ ਦੇਣ ਨੂੰ ਤਿਆਰ ਮਿਲਦੇ, ਨਾ ਹੀ ਕੋਈ ਵਿਧਾਇਕ ਇਸ ਸੰਬੰਧੀ ਕੋਈ ਬੋਲਦਾ ਜਵਾਬ ਦੇ ਰਿਹਾ ਤੇ ਨਾ ਹੀ ਕੋਈ ਹਲਕਾ ਇੰਚਾਰਜ ਇਸ ਸੰਬੰਧੀ ਬਿਆਨ ਜਿਹੜੇ ਦੇ ਰਹੇ ਆ। ਦੂਜੇ ਪਾਸੇ ਕਿਸਾਨਾਂ ਨੇ ਇਹ ਗੱਲ ਕਹੀ ਹੈ, ਕਿਸਾਨ ਕਹਿੰਦੇ ਕਿ ਬੀਤੇ ਲੰਮੇ ਸਮੇਂ ਤੋਂ ਜਿਹੜਾ ਬਕਾਇਆ ਆ ਸ਼ੂਗਰ ਮਿਲ ਦਾ ਉਹ ਕਿਸਾਨਾਂ ਨੂੰ ਜਿਹੜਾ ਉਹ ਨਹੀਂ ਮਿਲਿਆ। ਨਾਲ ਹੀ ਨਾਲ ਖੰਨੇ ਜਿਹੜੀਆਂ ਪਰਚੀਆਂ ਨੇ ਉਹ ਵੀ ਵਿਧਾਇਕ ਤੇ ਜਿਹੜੇ ਆ ਆਪਣੇ ਮੰਤਰੀ ਨੇ ਆਪਣੇ ਮਨਮਰਜ਼ੀ ਦੇ ਕਿਸਾਨਾਂ ਨੂੰ ਜਾਂ ਆਪਣੇ ਨੇੜਿਆਂ ਨੂੰ ਜਿਹੜੇ ਦਿੰਦੇ ਰਹੇ ਆ। ਹੁਣ ਇਹ ਸਭ ਕਾਸੇ ਦੇ ਵਿੱਚ ਦਲਜੀਤ ਸਿੰਘ ਚੀਮਾ ਹੋਣੀ ਤੇ ਚਲੋ ਲੋਕ ਸਭਾ ਦੇ ਉਮੀਦਵਾਰ ਹਨ, ਵਿਰੋਧੀ ਧਿਰ ਦੇ ਨੇਤਾ, ਉਹਨਾਂ ਨੇ ਤਾਂ ਚਲੋ ਇਹੋ ਜਿਹੇ ਇਲਜ਼ਾਮ ਲਾਉਣੇ ਹੀ ਲਾਉਣੇ, ਪਰ ਜੇਕਰ ਸ਼ੂਗਰ ਫੈਡ ਦੇ ਸਾਬਕਾ ਚੇਅਰਮੈਨ ਅਜਿਹੇ ਇਲਜ਼ਾਮ ਲਾਉਂਦੇ ਆ, 10 ਕਰੋੜ ਦੀ ਗੱਲ ਕਰਦੇ ਆ, ਤਾਂ ਸੁਖਵਿੰਦਰ ਜੀ ਇਸ ਦੀ ਜਾਂਚ ਉਹਨਾਂ ਨੇ ਮੰਗ ਕੀਤੀ ਹੈ ਕਿ ਇਸ ਦੀ ਜਾਂਚ ਸੀਬੀਆਈ ਪਾਸੋਂ ਜਿਹੜੀ ਹੋਣੀ ਚਾਹੀਦੀ ਹੈ। ਹੁਣ ਸੀਬੀਆਈ ਨੂੰ ਇਹ ਜਾਂਚ ਦਿੰਦੇ ਆ ਜਾਂ ਨਹੀਂ ਦਿੰਦੇ ਇਹ ਤਾਂ ਆਉਣ ਵਾਲੀ ਸਮਾਂ ਦੱਸੇਗਾ, ਪਰ ਜਿਸ ਤਰੀਕੇ ਨਾਲ ਅਕਾਲੀ ਦਲ ਨੇ ਇਹ ਖੁਲਾਸੇ ਕੀਤੇ ਆ ਔਰ Aam Aadmi Party ਦੀ ਪੂਰੀ ਤਰ੍ਹਾਂ ਪੋਲ ਖੋਲ ਕੇ ਰੱਖ ਦਿੱਤੀ ਆ, ਕਿਉਂਕਿ ਜੇਕਰ ਮਿਲ ਅਜੇ ਬਣੀ ਨਹੀਂ ਪੂਰਨ ਤੌਰ ਤੇ, ਜਿਸ ਹਿੱਸੇ ਨੂੰ ਤੁਸੀਂ ਵੱਡਾ ਕਰਨਾ ਉਹ ਅਜੇ ਬਣੇ ਤੁਸੀਂ ਦੁਬਾਰਾ ਚਾਲੂ ਕਰਤਾ, ਬਿਜਲੀ ਦਾ ਜਿਹੜਾ ਪ੍ਰੋਜੈਕਟ ਆ ਜਿਹੜਾ ਤੁਸੀਂ ਨਵਾਂ ਸ਼ੁਰੂ ਕੀਤਾ ਉਹ ਵੀ ਚਲਾਉਣ ਤੋਂ ਪਹਿਲਾਂ ਸ਼ੁਰੂ ਕਰ ਦਿੱਤਾ, ਤੇ ਜੇਕਰ ਉਹਦੇ 'ਚ ਖਰਾਬੀ ਹੁੰਦੀ ਹੈ, ਮੰਨ ਲਓ ਕੋਈ ਨੁਕਸ ਪੈ ਜਾਂਦਾ, ਤਾਂ ਉਸ ਦਾ ਫਿਰ ਜਾਂ ਠੀਕ ਕਰਨ ਦਾ ਖਰਚਾ ਵੀ ਸੰਬੰਧਿਤ ਮਿਲ ਨੂੰ ਜਾਂ ਸੰਬੰਧਿਤ ਵਿਭਾਗ ਨੂੰ ਦੇਣਾ ਪੈਣਾ। ਕਿ ਜਦੋਂ ਕਿ ਪਹਿਲਾਂ ਇਹ ਗੱਲ ਸੀ ਕਿ ਜੇਕਰ ਉਸ ਪ੍ਰੋਜੈਕਟ ਨੂੰ ਤਿਆਰ ਕਰਨ ਵਾਲੀ ਫੈਕਟਰੀ ਜੇਕਰ ਉਹ ਪੂਰਨ ਤੌਰ ਤੇ ਕੰਮ ਕਰਦੀ ਤਾਂ ਉਹ ਪੂਰਨ ਤੌਰ ਤੇ ਉਹ ਜ਼ਿੰਮੇਵਾਰ ਜਿਹੜੀ ਹੋਣੀ ਸੀ ਕਿਸੇ ਵੀ ਨੁਕਸ ਦੀ। ਪਰ ਕਹਿੰਦੇ ਆ ਕਿ ਇਹ ਆਪ ਹੁਦਰੀਆਂ ਮਿਲ ਮਾਲਕਾਂ ਦੀਆਂ ਔਰ ਦੂਜੇ ਪਾਸੇ ਕੁਝ ਹਲਕਾ ਇੰਚਾਰਜਾਂ ਨੇ ਪੂਰਨ ਤੌਰ ਤੇ ਦੋਵੇਂ ਹੱਥੀਂ ਜਿਹੜਾ ਲੁੱਟਿਆ ਆ, ਜਿਸ ਦੀ ਕਰੀਬਨ ਰਾਸ਼ੀ ਜਿਹੜੀ ਆ 10 ਕਰੋੜ ਬਣਦੀ ਹੈ ਤੇ ਇਸ ਦੀ ਜਾਂਚ ਜਿਹੜੀ ਆ ਹੋਣੀ ਚਾਹੀਦੀ ਆ। ਹੁਣ ਵੇਖੋ ਆਪਣੇ ਆਪ ਨੂੰ ਕੱਟੜ ਇਮਾਨਦਾਰ ਕਹਿਣ ਵਾਲੀ ਪਾਰਟੀ ਇਸ ਸੰਬੰਧੀ ਕੀ ਜਵਾਬ ਦਿੰਦੀ ਆ, ਇਸ ਦਾ ਜਵਾਬ ਤਾਂ ਸੁਖਵਿੰਦਰ ਜੀ ਹੁਣ ਆਉਂਦਿਆਂ ਦਿਨਾਂ 'ਚ ਪਤਾ ਲੱਗੇਗਾ।
ਜੀ।
ਜੀ।
ਚਲੋ ਅਣਖੀ ਸਾਹਿਬ, ਤੁਸੀਂ ਸਾਡੇ ਨਾਲ ਪ੍ਰੋਗਰਾਮ 'ਚ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਸ਼ੁਕਰੀਆ ਸਿੱਧੂ ਸਾਹਿਬ।
ਭਾਈ ਸਾਹਿਬ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ, ਜਿਨ੍ਹਾਂ ਦੇ ਵੱਲੋਂ ਇਹਨਾਂ ਅਹਿਮ ਖਬਰਾਂ ਦੇ ਉੱਪਰ ਸਾਡੇ ਨਾਲ ਗੱਲਬਾਤ ਕੀਤੀ ਗਈ। ਉਮੀਦ ਕਰਦੇ ਹਾਂ ਕਿ ਅਣਖੀ ਸਾਹਿਬ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਪਸੰਦ ਆਈ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।